ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸਵੇਰ ਦੇ ਸਮੇਂ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਪਰਮੇਸ਼ਰ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਬ੍ਰਦਰ ਮੋਹਿਤ ਦੀ ਆ। ਉਹ ਗਲਤ ਸੰਗਤ ਵਿੱਚ ਜਾਂਦੇ ਸਨ ਔਰ ਕੰਮ ਤੇ ਕਦੇ-ਕਦੇ ਜਾਂਦੇ ਸਨ। ਉਹਨਾਂ ਦੇ ਪਰਿਵਾਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਨੇ ਸਾਰੀ ਹੀ ਗਲਤ ਸੰਗਤੀ ਨੂੰ ਛੱਡ ਦਿੱਤਾ ਅਤੇ ਕੰਮ ਤੇ ਲਗਾਤਾਰ ਜਾਣ ਲੱਗ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਹੀਨਾ ਦੀ ਆ। ਉਹਨਾਂ ਨੇ ਪੀਆਰ ਅਪਲਾਈ ਕਰਨੀ ਸੀ ਔਰ ਉਹਨਾਂ ਨੂੰ ਇੱਕ ਪੇਪਰ ਦੀ ਜ਼ਰੂਰਤ ਸੀ ਜੋ ਉਹਨਾਂ ਨੂੰ ਮਿਲ ਨਹੀਂ ਸੀ ਰਿਹਾ। ਉਹਨਾਂ ਦੇ ਪਰਿਵਾਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਦਾ ਪੇਪਰ ਮਿਲ ਗਿਆ ਔਰ ਉਹਨਾਂ ਦੀ ਪੀਆਰ ਅਪਲਾਈ ਹੋ ਗਈ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਵਿੱਕੀ ਔਰ ਦੀਪੂ ਦੀ ਆ। ਇਹ ਦੋਨੋਂ ਹਸਬੈਂਡ ਵਾਈਫ ਆਪਸ ਵਿੱਚ ਬਹੁਤ ਜ਼ਿਆਦਾ ਲੜ ਪਏ ਸਨ ਔਰ ਹਸਬੈਂਡ ਬੋਲਦੇ ਸਨ ਕਿ ਮੈਂ ਤੈਨੂੰ ਛੱਡ ਦੇਣਾ ਹੈ, ਔਰ ਉਹਨਾਂ ਨੇ ਉਹਨਾਂ ਦੇ ਬ੍ਰਦਰ ਨੂੰ ਕਾਲ ਕਰਕੇ ਬੋਲਿਆ ਕਿ ਇਹਨਾਂ ਨੂੰ ਆ ਕੇ ਵਾਪਸ ਲੈ ਜਾਓ। ਔਰ ਸਿਸਟਰ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਉਹਨਾਂ ਦਾ ਨਾਮ ਲਿਖਵਾਇਆ ਔਰ ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਪਰਮੇਸ਼ਰ ਨੇ ਉਸ ਭਰਾ ਦੇ ਮਨ ਨੂੰ ਬਦਲਿਆ ਅਤੇ ਉਹਨਾਂ ਨੇ ਆਪ ਹੀ ਕਾਲ ਕਰਕੇ ਉਹਨਾਂ ਦੇ ਭਰਾ ਨੂੰ ਮਨਾ ਕੀਤਾ ਅਤੇ ਮਾਫੀ ਵੀ ਮੰਗੀ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਵਿਸ਼ਾਲ ਦੀ ਆ। ਉਹਨਾਂ ਨੇ ਲਾਇਸੈਂਸ ਅਪਲਾਈ ਕੀਤਾ ਹੋਇਆ ਸੀ, ਕਾਫੀ ਸਮੇਂ ਤੋਂ ਮਿਲ ਨਹੀਂ ਸੀ ਰਿਹਾ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਦਾ ਲਾਇਸੈਂਸ ਉਹਨਾਂ ਨੂੰ ਮਿਲ ਗਿਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਬ੍ਰਦਰ ਲਵਪ੍ਰੀਤ ਸਿੰਘ ਦੀ ਆ। ਉਹ ਬਹੁਤ ਜ਼ਿਆਦਾ ਬਿਮਾਰ ਸਨ, ਕਾਫੀ ਮੈਡੀਸਨ ਲਈ, ਫਰਕ ਨਹੀਂ ਸੀ ਪੈ ਰਿਹਾ। ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਪਰਮੇਸ਼ਰ ਨੇ ਉਹਨਾਂ ਨੂੰ ਬਿਲਕੁਲ ਚੰਗਾ ਕਰ ਦਿੱਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਔਰ ਅੱਜ ਅਸੀਂ ਵਚਨ 'ਚ ਜਾਣਾਂਗੇ ਪਰਮੇਸ਼ਰ ਦੀ ਸ਼ਕਤੀ ਅਤੇ ਸਾਮਰਥ ਦੇ ਬਾਰੇ। ਬਹੁਤ ਸਾਰੇ ਲੋਕ ਨੇ ਜੋ ਖੁਦਾ ਦੀ ਸ਼ਕਤੀ ਨੂੰ ਬਹੁਤ ਛੋਟਾ ਅਤੇ ਥੋੜ੍ਹਾ ਸਮਝਦੇ ਨੇ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਮਨਾਂ ਵਿੱਚ ਬੜੇ ਸੋਚਾਂ ਅਤੇ ਵਿਚਾਰ ਚੱਲਦੇ ਰਹਿੰਦੇ ਆ ਕਿ ਆਖਿਰ ਖੁਦਾ ਨੇ ਕੀ ਕੀਤਾ, ਆਖਿਰ ਪਰਮੇਸ਼ਰ ਨੇ ਐਸੇ ਕਿਹੜੇ ਚਮਤਕਾਰ ਕੀਤੇ। ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ, ਕਲਾਮ 'ਚ ਲਿਖਿਆ ਕਿ ਪ੍ਰਭੂ ਦੇ ਲੋਕ, ਪ੍ਰਭੂ ਦੇ ਨਾਮ ਦੇ ਲੋਕ, ਵਿਸ਼ਵਾਸ ਕਰਨ ਵਾਲੇ, ਪ੍ਰਭੂ ਦੇ ਪਿੱਛੇ ਚੱਲਣ ਵਾਲੇ ਅਤੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਸੰਬੋਧਿਤ ਕਰਕੇ ਕਿਹਾ ਗਿਆ ਕਿ ਉਹ ਲੋਕ ਵੱਡੇ ਚਮਤਕਾਰ ਕਰਨਗੇ। ਸੋ ਬਹੁਤ ਸਾਰੇ ਲੋਕ ਨੇ ਜੋ ਇਹ ਸੋਚਦੇ ਕਿ ਆਖਿਰ ਪਰਮੇਸ਼ਰ ਨੇ ਕਿਹੜੇ ਚਮਤਕਾਰ ਕੀਤੇ। ਵੈਸੇ ਤਾਂ ਜਿਹੜੇ ਪੁਰਾਣੇ ਲੋਕ ਨੇ, ਪੁਰਾਣੇ ਵਿਸ਼ਵਾਸੀ ਨੇ, ਉਹ ਖੁਦਾ ਦੇ ਚਮਤਕਾਰਾਂ ਦੇ ਬਾਰੇ ਬਹੁਤ ਅੱਛੇ ਤਰੀਕੇ ਨਾਲ ਜਾਣਦੇ ਆ ਕਿ ਖੁਦਾ ਨੇ ਆਖਿਰ ਕਿਹੜੇ ਅਤੇ ਕਿੱਦਾਂ ਦੇ ਚਮਤਕਾਰ ਆਪਣੇ ਲੋਕਾਂ ਦੇ ਨਾਲ ਕੀਤੇ। ਪਰ ਜੋ ਨਵੇਂ ਵਿਸ਼ਵਾਸੀ ਨੇ ਜਾਂ ਫਿਰ ਕੁਝ ਪੁਰਾਣੇ ਵੀ ਐਸੇ ਨੇ ਜੋ ਖੁਦਾ ਦੀ ਸ਼ਕਤੀ ਨੂੰ ਕੰਪਰੋਮਾਈਜ਼ ਵਿੱਚ ਲੈ ਜਾਂਦੇ ਆ, ਭਾਵ ਉਹਨੂੰ ਇਹ ਕਹਿ ਦਿੰਦੇ, ਅੰਡਰ ਐਸਟੀਮੇਟ ਕਰ ਜਾਂਦੇ ਆ, ਕੰਪਰੋਮਾਈਜ਼ ਨਹੀਂ, ਅੰਡਰ ਐਸਟੀਮੇਟ ਕਰ ਜਾਂਦੇ ਆ ਕਿ ਪਰਮੇਸ਼ਰ ਆਖਿਰ ਕੀ ਹੀ ਕਰਦਾ ਹੈ, ਆਖਿਰ ਉਹਨੇ ਕੀਤਾ ਹੀ ਕੀ ਆ, ਆਖਿਰ ਉਹਨੂੰ ਪਤਾ ਹੀ ਕੀ ਆ। ਅਸੀਂ ਬਹੁਤ ਵਾਰ ਇਹ ਸੋਚਦੇ ਹਾਂ, ਜਿਹੜਾ ਦੁੱਖ ਹੰਢਾਉਂਦਾ ਨਾ, ਉਹਨੂੰ ਹੀ ਪਤਾ, ਦੂਜਾ ਨਹੀਂ ਜਾਣਦਾ। ਬੇਸ਼ੱਕ ਪਰਮੇਸ਼ਰ ਦਾ ਕਦੇ ਸਿਰ ਨਹੀਂ ਦੁਖਿਆ, ਭਾਵੇਂ ਪਰਮੇਸ਼ਰ ਨੇ ਕਦੇ ਬੱਚਾ ਨਹੀਂ ਜੰਮਿਆ, ਭਾਵੇਂ ਪ੍ਰਭੂ ਦੇ ਕਦੇ ਪੱਥਰੀਆਂ ਨਹੀਂ ਹੋਈਆਂ, ਪਰ ਪਰਮੇਸ਼ਰ ਇਹਨਾਂ ਸਾਰੇ ਹੀ ਦੁੱਖਾਂ ਦੇ, ਹਰ ਤਰ੍ਹਾਂ ਦੇ ਰੋਗ ਦੇ, ਹਰ ਇਸ ਪਰੇਸ਼ਾਨੀ ਦੇ ਦਰਦ ਨੂੰ ਚੰਗੇ ਤਰੀਕੇ ਨਾਲ ਮਹਿਸੂਸ ਕਰਦਾ ਹੈ। ਕਿਉਂ? ਕਿਉਂਕਿ ਪੂਰੀ ਹੀ ਕਾਇਨਾਤ ਨੂੰ ਉਹਨੇ ਖੁਦ ਬਣਾਇਆ। ਪਰਮੇਸ਼ਰ ਦੀ ਸ਼ਕਤੀ ਅਤੇ ਉਹਦੀ ਸਾਮਰਥ ਜੋ ਅਸੀਂ ਸੰਸਾਰ ਵਿੱਚ ਅੱਜ ਵੇਖ ਰਹੇ ਹਾਂ ਨਾ, ਇਹ ਜਿਉਂਦੀ ਆ। ਇਹ ਜਿਹੜੀ ਪੂਰੀ ਸ੍ਰਿਸ਼ਟੀ ਖੁਦਾ ਨੇ ਬਣਾਈ ਹੈ ਨਾ, ਇਹ ਜੀਵਿਤ ਆ। ਹਰ ਇੱਕ ਦੇ ਅੰਦਰ ਜਾਨ ਹੈ। ਅਗਰ ਅਸੀਂ ਇੱਕ ਟਾਹਣੀ ਵੀ ਤੋੜਦੇ ਹਾਂ ਨਾ ਕਿਸੇ ਦਰਖਤ ਨਾਲੋਂ, ਉਹ ਵੀ ਆਵਾਜ਼ ਕਰਦੀ ਹੈ। ਅਗਰ ਅਸੀਂ ਕਿਸੇ ਫਰੂਟ ਨੂੰ ਦੰਦੀ ਵੀ ਵੱਢਦੇ ਹਾਂ ਨਾ, ਉਹਦੇ 'ਚੋਂ ਵੀ ਆਵਾਜ਼ ਆਉਂਦੀ ਹੈ। ਪਰਮੇਸ਼ਰ ਨੇ ਹਰ ਇੱਕ ਦੇ ਅੰਦਰ ਆਪਣੇ ਜੀਵਨ ਦੇ ਸਾਹ ਫੂਕਿਆ। ਇੱਕ ਦਰਖਤ ਜਦ ਤੱਕ ਜਿੰਦਾ ਰਹਿੰਦਾ ਹੈ, ਉਹ ਵੱਧਦਾ, ਫਲਦਾ ਅਤੇ ਉਹਨੂੰ ਪੱਤੇ ਲੱਗਦੇ ਨੇ, ਉਹਨੂੰ ਫਲ ਲੱਗਦੇ ਨੇ, ਫੁੱਲ ਲੱਗਦੇ ਨੇ, ਪਰ ਜਦੋਂ ਖਤਮ ਹੋ ਜਾਂਦਾ, ਉਹ ਸੁੱਕ ਜਾਂਦਾ, ਨਾਸ਼ ਹੋ ਜਾਂਦਾ। ਸੋ ਪਰਮੇਸ਼ਰ ਨੇ ਇਸ ਜੀਵਿਤ ਧਰਤੀ ਦੇ ਵਿੱਚ ਆਪਣੀ ਸਾਮਰਥ ਅਤੇ ਆਪਣੀ ਸ਼ਕਤੀ ਨੂੰ ਸਾਡੇ ਤੇ ਪ੍ਰਗਟ ਕੀਤਾ। ਔਰ ਉਹ ਕਹਿੰਦਾ ਕਿ ਜਿਹੜੀ ਮਾਂ ਕਹਿੰਦੀ ਆ ਵੀ ਮੈਂ 9 ਮਹੀਨੇ ਆਪਣੇ ਪੁੱਤਰ ਨੂੰ ਗਰਭ 'ਚ ਰੱਖਿਆ ਔਰ ਮੈਂ ਇਹਦੇ ਦੁੱਖ ਸੁੱਖ ਨੂੰ ਸਮਝਦੀ ਹਾਂ, ਮੈਂ ਇਹਦੇ ਦੰਦ ਵੀ ਗਿਣੇ ਆ, ਮੈਨੂੰ ਇਹਦੇ ਵਾਲ ਵੀ ਗਿਣੇ, ਮੈਂ ਤਾਂ ਇਹਦੇ ਸਾਹਾਂ ਤੋਂ ਵੀ ਜਾਣੂ ਆ। ਕਹਿੰਦਾ ਕਿ ਉਹ ਮਾਂ ਨਾਲੋਂ ਵੱਧ ਕੇ ਯਹੋਵਾ ਨਹੀਂ, ਜਿਹਨੇ ਪੂਰੀ ਕਾਇਨਾਤ ਨੂੰ ਬਣਾਇਆ, ਧਰਤੀ ਦੇ ਹਰ ਇੱਕ ਦਾਣੇ ਨੂੰ ਬਣਾਇਆ, ਹਰ ਇੱਕ ਬੀਜ ਨੂੰ, ਹਰ ਪਸ਼ੂ ਨੂੰ, ਹਰ ਪੰਛੀ ਨੂੰ, ਹਰ ਘਿਸਰਨ ਵਾਲੇ ਜੀਵ ਨੂੰ, ਔਰ ਉਹ ਕਿਸ ਤਰ੍ਹਾਂ ਬਣਾਇਆ। ਅੱਜ ਅਸੀਂ ਖੁਦਾ ਦੀ ਮਹਿਮਾ ਦੀ, ਸਾਮਰਥ ਦੀ, ਸ਼ਕਤੀ ਨੂੰ ਜਾਣਨ ਦੇ ਲਈ ਇਹਨਾਂ ਵਚਨਾਂ ਨੂੰ ਪੜ੍ਹਦੇ ਹਾਂ। ਉਤਪਤ 1, ਉਹਦੀ 1 ਤੋਂ ਲੈ ਕੇ 5 ਨੰਬਰ ਆਇਤ 'ਚ ਲਿਖਿਆ, ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਸਿਰਜਿਆ। ਧਰਤੀ ਬੇਡੌਲ ਅਤੇ ਵੀਰਾਨ ਸੀ ਅਤੇ ਡੂੰਘਾਈ ਉੱਤੇ ਹਨੇਰਾ ਸੀ। ਪਰਮੇਸ਼ਰ ਦਾ ਆਤਮਾ ਪਾਣੀਆਂ ਦੇ ਉੱਤੇ ਮੰਡਲਾਉਂਦਾ ਸੀ। ਪਰਮੇਸ਼ਰ ਨੇ ਆਖਿਆ, ਚਾਨਣ ਹੋਵੇ, ਤਦ ਚਾਨਣ ਹੋ ਗਿਆ। ਪਰਮੇਸ਼ਰ ਨੇ ਚਾਨਣ ਨੂੰ ਵੇਖਿਆ ਕਿ ਉਹ ਚੰਗਾ ਹੈ। ਪਰਮੇਸ਼ਰ ਨੇ ਚਾਨਣ ਨੂੰ ਹਨੇਰੇ ਤੋਂ ਵੱਖਰਾ ਕੀਤਾ। ਪਰਮੇਸ਼ਰ ਨੇ ਚਾਨਣ ਨੂੰ ਦਿਨ ਆਖਿਆ ਤੇ ਹਨੇਰੇ ਨੂੰ ਰਾਤ ਆਖਿਆ। ਇਸ ਤਰ੍ਹਾਂ ਸ਼ਾਮ ਤੇ ਸਵੇਰ ਹੋਈ, ਇਹ ਪਹਿਲਾ ਦਿਨ ਹੋਇਆ। ਹਾਲੇਲੂਇਆ। ਸੋ ਖੁਦਾ ਨੇ, ਪਰਮੇਸ਼ਰ ਨੂੰ ਕੁਝ ਬਣਿਆ ਬਣਾਇਆ ਨਹੀਂ ਮਿਲਿਆ। ਦੇਖੋ, ਆਦਮ ਜਦੋਂ ਧਰਤੀ ਤੇ ਆਇਆ ਨਾ, ਉਹਨੂੰ ਸਭ ਕੁਝ ਬਣਿਆ ਬਣਾਇਆ ਮਿਲਿਆ। ਕਿਸ ਤਰ੍ਹਾਂ? ਉਹ ਅਸੀਂ ਵਚਨ 'ਚ ਪੜ੍ਹਦੇ ਹਾਂ। ਪਰਮੇਸ਼ਰ ਨੇ ਧਰਤੀ ਬਣਾਈ, ਧਰਤੀ ਬੇਜਾਨ ਸੀ, ਵੀਰਾਨ ਸੀ। ਉਹਨੇ ਜਿਹੜਾ ਪਰਮੇਸ਼ਰ ਦਾ ਆਤਮਾ ਸੀ, ਉਹ ਪਾਣੀਆਂ ਤੇ ਮੰਡਲਾਉਂਦਾ ਸੀ। ਹੁਣ ਧਰਤੀ ਵੀਰਾਨ, ਬੇਡੌਲ ਜ਼ਰੂਰ ਸੀ, ਪਰ ਉਹਦੇ 'ਚ ਪਾਣੀ ਜ਼ਰੂਰ ਸੀਗਾ। ਹੁਣ ਪਾਣੀ ਸੀ ਇਕੱਲਾ, ਪਰ ਚਾਨਣ ਨਹੀਂ ਸੀ। ਤਾਂ ਪਰਮੇਸ਼ਰ ਨੇ ਉਸ ਧਰਤੀ ਦੇ ਉੱਤੇ ਚਾਨਣ ਕਰਨ ਦੇ ਲਈ ਸੂਰਜ ਤੇ ਚੰਦਰਮਾ ਨਾਮ ਦੀਆਂ ਦੋ ਵੱਡੀਆਂ ਰੋਸ਼ਨੀਆਂ ਨੂੰ ਬਣਾਇਆ ਅਤੇ ਉਹਨੂੰ ਦਿਨ ਕੀਤਾ, ਇੱਕ ਨੂੰ ਰਾਤ ਕੀਤਾ। ਤੇ ਇਸ ਤਰ੍ਹਾਂ ਖੁਦਾ ਨੇ, ਪਰਮੇਸ਼ਰ ਨੇ ਆਦਮ ਦੇ ਲਈ ਇੱਕ ਸ੍ਰਿਸ਼ਟੀ ਨੂੰ ਬਣਾਇਆ। ਉਸ ਤੋਂ ਬਾਅਦ ਨੈਕਸਟ ਵਚਨ 'ਚ ਲਿਖਿਆ ਹੈ, ਉਤਪਤ 1 ਉਹਦੀ 6 ਤੋਂ ਲੈ ਕੇ 10 ਨੰਬਰ ਆਇਤ 'ਚ, ਫਿਰ ਪਰਮੇਸ਼ਰ ਨੇ ਆਖਿਆ, ਪਾਣੀਆਂ ਦੇ ਵਿਚਕਾਰ ਅੰਬਰ ਹੋਵੇ ਅਤੇ ਉਹ ਪਾਣੀ ਨੂੰ ਅਤੇ ਪਾਣੀਆਂ ਤੋਂ ਵੱਖਰਾ ਕਰੇ। ਸੋ ਪਰਮੇਸ਼ਰ ਨੇ ਅੰਬਰ ਨੂੰ ਬਣਾਇਆ ਅਤੇ ਅੰਬਰ ਦੇ ਹੇਠਲੇ ਪਾਣੀਆਂ ਨੂੰ ਅੰਬਰ ਦੇ ਉੱਪਰਲੇ ਪਾਣੀਆਂ ਤੋਂ ਵੱਖਰਾ ਕੀਤਾ, ਅਤੇ ਅਜਿਹਾ ਹੀ ਹੋ ਗਿਆ। ਤਦ ਪਰਮੇਸ਼ਰ ਨੇ ਅੰਬਰ ਨੂੰ ਆਕਾਸ਼ ਆਖਿਆ। ਇਸ ਲਈ ਸ਼ਾਮ ਤੇ ਸਵੇਰ ਹੋਈ ਅਤੇ ਦੂਜਾ ਦਿਨ ਹੋਇਆ। ਫਿਰ ਪਰਮੇਸ਼ਰ ਨੇ ਆਖਿਆ ਕਿ ਆਕਾਸ਼ ਦੇ ਹੇਠਲੇ ਪਾਣੀ ਤਾਂ ਇਕੱਠੇ ਹੋ ਜਾਣ, ਤਾਂ ਜੋ ਸੁੱਕੀ ਜ਼ਮੀਨ ਦਿਸੇ, ਤਾਂ ਅਜਿਹਾ ਹੋ ਗਿਆ।
ਪਰਮੇਸ਼ਰ ਨੇ ਸੁੱਕੀ ਜ਼ਮੀਨ ਨੂੰ ਧਰਤੀ ਆਖਿਆ, ਪਾਣੀ ਦੇ ਇਕੱਠ ਨੂੰ ਸਮੁੰਦਰ ਆਖਿਆ ਅਤੇ ਪਰਮੇਸ਼ਰ ਨੇ ਵੇਖਿਆ ਕਿ ਇਹ ਸਭ ਚੰਗਾ ਹੈ। ਸੋ ਅਸੀਂ ਦੇਖਦੇ ਹਾਂ ਕਿ ਖੁਦਾ ਨੇ ਸਮੁੰਦਰ ਬਣਾਏ, ਸਮੁੰਦਰਾਂ ਵਿੱਚੋਂ ਨਦੀਆਂ ਨਿਕਲੀਆਂ, ਨਦੀਆਂ ਵਿੱਚੋਂ ਛੋਟੀਆਂ-ਛੋਟੀਆਂ ਚੀਜ਼ਾਂ ਹੋਰ ਨਿਕਲੀਆਂ, ਛੋਟੇ-ਛੋਟੇ ਸੋਮੇ ਨਿਕਲ ਆਏ, ਛੋਟੇ-ਛੋਟੇ ਝਰਨੇ ਨਿਕਲ ਆਏ। ਸੋ ਖੁਦਾ ਨੇ ਇਹਨਾਂ ਚੀਜ਼ਾਂ ਨੂੰ ਬਣਾਇਆ, ਸਵੇਰ ਸ਼ਾਮ ਉਹਨੇ ਬਣਾਈ, ਆਕਾਸ਼ ਉਹਨੇ ਸਜਾਇਆ, ਧਰਤੀ ਤੇ ਆਕਾਸ਼ ਨੂੰ ਵੱਖਰਾ ਵੱਖਰਾ ਕੀਤਾ। ਹੁਣ ਇਸ ਤੋਂ ਇਹ ਪਤਾ ਲੱਗਦਾ ਵੀ ਉੱਪਰ ਵੀ ਪਾਣੀ ਹੈ ਤੇ ਥੱਲੇ ਵੀ। ਹੁਣ ਕਲਾਮ 'ਚ ਲਿਖਿਆ, ਕਹਿੰਦਾ ਅੰਬਰ ਬਣਾਇਆ ਅਤੇ ਅੰਬਰ ਦੇ ਹੇਠਲੇ ਪਾਣੀ ਨੂੰ ਅੰਬਰ ਦੇ ਉੱਪਰਲੇ ਪਾਣੀ ਤੋਂ ਵੱਖਰਾ ਕੀਤਾ। It means ਕਿ ਆਕਾਸ਼ ਵਿੱਚ ਪਾਣੀ ਜ਼ਰੂਰ ਹੈਗਾ ਆ। ਇਸ ਵਚਨ ਨੇ ਸਾਨੂੰ ਕਲੀਅਰ ਕਰਤਾ ਔਰ ਧਰਤੀ ਤੇ ਵੀ ਪਾਣੀ ਹੈਗਾ ਆ। ਸੋ ਪਰਮੇਸ਼ਰ ਨੇ ਆਕਾਸ਼ ਅਤੇ ਧਰਤੀ ਨੂੰ ਅਲੱਗ ਕੀਤਾ, ਪਾਣੀਆਂ ਨੂੰ ਅਲੱਗ ਕੀਤਾ, ਧਰਤੀ ਤੇ ਰੌਸ਼ਨੀ ਕੀਤੀ। ਧਰਤੀ ਬੇਡੋਲ ਅਤੇ ਵੀਰਾਨ ਸੀ, ਪਰਮੇਸ਼ਰ ਨੇ ਰੌਸ਼ਨੀ ਦੇ ਨਾਲ ਉਹਨੂੰ ਜਗਮਗ ਕੀਤਾ। ਉਸ ਤੋਂ ਬਾਅਦ ਪਰਮੇਸ਼ਰ ਨੇ ਕੀ ਕੀਤਾ? ਕਲਾਮ 'ਚ ਲਿਖਿਆ, ਉਤਪਤ 1 ਉਹਦੀ 16, 17, 18, 21 ਔਰ 24 ਨੰਬਰ ਆਇਤ 'ਚ ਪੜ੍ਹਦੇ ਹਾਂ ਆਪਾਂ। ਪਰਮੇਸ਼ਰ ਨੇ ਦੋ ਵੱਡੀਆਂ ਰੌਸ਼ਨੀਆਂ ਬਣਾਈਆਂ, ਜਿਹੜੀ ਦਿਨ ਤੇ ਰਾਜ ਕਰੇ ਅਤੇ ਛੋਟੀ ਰੌਸ਼ਨੀ ਜਿਹੜੀ ਰਾਤ ਤੇ ਰਾਜ ਕਰੇ, ਅਤੇ ਉਸ ਨੇ ਤਾਰੇ ਵੀ ਬਣਾਏ। ਸੋ ਪਰਮੇਸ਼ਰ ਨੇ ਸੂਰਜ, ਚੰਦਰਮਾ ਸਭ ਬਣਾ ਲਿਆ। ਔਰ ਉਸ ਤੋਂ ਬਾਅਦ ਵਚਨ ਸਾਨੂੰ ਦੱਸਦਾ, ਪਰਮੇਸ਼ਰ ਨੇ ਉਹਨਾਂ ਨੂੰ ਆਕਾਸ਼ ਦੇ ਅੰਬਰ ਵਿੱਚ ਰੱਖਿਆ, ਜੋ ਧਰਤੀ ਉੱਤੇ ਚਾਨਣ ਹੋਵੇ। ਕਿਹਨਾਂ ਨੂੰ? ਸੂਰਜ ਅਤੇ ਚੰਦਰਮਾ ਨੂੰ ਉੱਪਰ ਰੱਖਿਆ ਅੰਬਰ ਵਿੱਚ ਕਿ ਧਰਤੀ ਉੱਤੇ ਰੌਸ਼ਨੀ ਪਵੇ। ਫਿਰ ਕਹਿੰਦਾ, ਦਿਨ ਰਾਤ ਤੇ ਰਾਜ ਕਰਨ ਤੇ ਚਾਨਣ ਹਨੇਰੇ ਤੋਂ ਅਲੱਗ ਕੀਤਾ ਜਾਵੇ। ਪਰਮੇਸ਼ਰ ਨੇ ਵੇਖਿਆ ਕਿ ਇਹ ਚੰਗਾ। ਪਰਮੇਸ਼ਰ ਨੇ ਚਾਨਣ ਨੂੰ ਹਨੇਰੇ ਤੋਂ ਅਲੱਗ ਕੀਤਾ। ਸੋ ਪਰਮੇਸ਼ਰ ਨੇ ਜਿੱਥੇ ਹਨੇਰਾ ਸੀ ਉੱਥੇ ਰੌਸ਼ਨੀ ਕਰ ਦਿੱਤੀ। ਰੌਸ਼ਨੀ ਉਹਨੇ ਆਪਣੇ ਹਿਸਾਬ ਨਾਲ ਕੀਤੀ। ਉਹਨੇ ਦਿਨ ਅਤੇ ਰਾਤ ਵਾਲੀ ਤੇਜ਼ ਅਤੇ ਲੋ ਰੌਸ਼ਨੀ ਬਣਾਈ। ਫਿਰ ਉਸ ਤੋਂ ਬਾਅਦ ਕਹਿੰਦਾ, ਪਰਮੇਸ਼ਰ ਨੇ ਵੱਡੇ ਜਲ ਜੰਤੂ ਅਤੇ ਸਾਰੇ ਚੱਲਣ ਵਾਲੇ ਜਿਉਂਦੇ ਪ੍ਰਾਣੀਆਂ ਨੂੰ ਉਤਪਤ ਕੀਤਾ, ਉਹਨਾਂ ਦੀ ਪ੍ਰਜਾਤੀ ਅਨੁਸਾਰ ਪਾਣੀ ਭਰ ਗਏ। ਨਾਲੇ ਸਾਰੇ ਪੰਛੀਆਂ ਨੂੰ ਵੀ ਉਹਨਾਂ ਦੀ ਪ੍ਰਜਾਤੀ ਅਨੁਸਾਰ ਉਤਪਤ ਕੀਤਾ। ਪਰਮੇਸ਼ਰ ਨੇ ਵੇਖਿਆ ਕਿ ਇਹ ਚੰਗਾ ਹੈ। ਫਿਰ ਪਰਮੇਸ਼ਰ ਨੇ ਆਖਿਆ ਕਿ ਜਿਉਂਦੇ ਪ੍ਰਾਣੀਆਂ ਨੂੰ ਉਹਨਾਂ ਦੀ ਪ੍ਰਜਾਤੀ ਅਨੁਸਾਰ, ਪਸ਼ੂਆਂ ਨੂੰ, ਘਿਸਰਨ ਵਾਲਿਆਂ ਨੂੰ, ਧਰਤੀ ਦੇ ਜਾਨਵਰਾਂ ਨੂੰ ਉਹਨਾਂ ਦੀ ਪ੍ਰਜਾਤੀ ਅਨੁਸਾਰ ਉਪਜਾਵੇ, ਅਤੇ ਅਜਿਹਾ ਹੀ ਹੋ ਗਿਆ। ਸੋ ਖੁਦਾ ਦਾ ਪਾਕ ਵਚਨ ਸਾਨੂੰ ਦੱਸਦਾ, ਇਸ ਤਰ੍ਹਾਂ ਪਰਮੇਸ਼ਰ ਨੇ ਪੂਰੀ ਹੀ ਸ੍ਰਿਸ਼ਟੀ ਨੂੰ ਬਣਾਇਆ। ਸੋ ਜਦ ਪਰਮੇਸ਼ਰ ਨੇ ਇਸ ਪੂਰੀ ਸ੍ਰਿਸ਼ਟੀ ਨੂੰ ਬਣਾਇਆ ਤਾਂ ਇਹਦੇ ਵਿੱਚ ਕਿਤੇ ਵੀ ਹਜੇ ਜ਼ਿਕਰ ਨਹੀਂ ਹੋਇਆ ਕਿ ਪਰਮੇਸ਼ਰ ਨੇ ਇਨਸਾਨ ਨੂੰ ਬਣਾਇਆ। ਸੋ ਇਸ ਵਿੱਚ ਕਿਤੇ ਵੀ ਜ਼ਿਕਰ ਨਹੀਂ ਹੋਇਆ ਪਰਮੇਸ਼ਰ ਨੇ ਇਨਸਾਨ ਨੂੰ ਹਜੇ ਬਣਾਇਆ। ਫਿਰ ਕਲਾਮ ਸਾਨੂੰ ਦੱਸਦਾ ਹੈ, ਜਦ ਪਰਮੇਸ਼ਰ ਧਰਤੀ ਦੇ ਉੱਤੇ ਇਹ ਸਭ ਕੁਝ ਬਣਾ ਰਿਹਾ ਸੀ, ਫਿਰ ਉਹਨੇ ਦੇਖਿਆ ਕਿ ਜਿਹੜੀ ਧਰਤੀ ਆ ਉਹ ਹਜੇ ਵੀ ਕਿਤੇ ਨਾ ਕਿਤੇ ਸੁੰਨੀ ਆ, ਹਜੇ ਵੀ ਇਸ ਧਰਤੀ ਨੂੰ ਕਿਸੇ ਚੀਜ਼ ਦੀ ਘਾਟ ਆ। ਫਿਰ ਉਸ ਪਰਮੇਸ਼ਰ ਨੇ ਕੀ ਕੀਤਾ? ਫਿਰ ਉਸ ਪਰਮੇਸ਼ਰ ਨੇ ਇਸ ਧਰਤੀ ਦੇ ਉੱਤੇ ਅਤੇ ਇਹਨਾਂ ਸਾਰੀਆਂ ਬਣੀਆਂ ਹੋਈਆਂ ਚੀਜ਼ਾਂ ਉੱਤੇ ਰਾਜ ਕਰਨ ਦੇ ਲਈ ਉਹਨੇ ਕੀ ਕੀਤਾ? ਆਦਮ ਨੂੰ ਬਣਾਇਆ। ਕਿਸ ਤਰ੍ਹਾਂ ਬਣਾਇਆ ਉਹਨੇ ਆਦਮ ਨੂੰ? ਵਚਨ ਚੋਂ ਪੜ੍ਹਦੇ ਹਾਂ ਅਸੀਂ। ਉਤਪਤ 1 ਉਹਦੀ 26 ਔਰ 27 ਨੰਬਰ ਆਇਤ 'ਚ ਲਿਖਿਆ, ਪਰਮੇਸ਼ਰ ਨੇ ਆਖਿਆ ਕਿ ਅਸੀਂ ਮਨੁੱਖ ਨੂੰ ਆਪਣੇ ਸਰੂਪ ਵਿੱਚ ਅਤੇ ਆਪਣੇ ਵਰਗਾ ਬਣਾਈਏ। ਉਹ ਸਮੁੰਦਰ ਦੀਆਂ ਮੱਛੀਆਂ ਉੱਤੇ, ਆਕਾਸ਼ ਦੇ ਪੰਛੀਆਂ ਉੱਤੇ, ਪਸ਼ੂਆਂ ਸਗੋਂ ਸਾਰੀ ਧਰਤੀ ਉੱਤੇ ਅਤੇ ਧਰਤੀ ਉੱਤੇ ਸਾਰੇ ਘਿਸਰਨ ਵਾਲੇ ਜੀਵ ਜੰਤੂਆਂ ਉੱਤੇ ਰਾਜ ਕਰਨ। ਇਸ ਲਈ ਪਰਮੇਸ਼ਰ ਨੇ ਮਨੁੱਖ ਦੀ ਰਚਨਾ ਆਪਣੇ ਸਰੂਪ ਵਿੱਚ ਕੀਤੀ, ਪਰਮੇਸ਼ਰ ਦੇ ਸਰੂਪ ਵਿੱਚ ਉਸ ਨੂੰ ਰਚਿਆ, ਉਸ ਨੇ ਨਰ ਨਾਰੀ ਦੀ ਸ੍ਰਿਸ਼ਟੀ ਕੀਤੀ। ਹਾਲੇਲੂਇਆ। ਸੋ ਕਲਾਮ ਦੇ ਵਿੱਚ ਕੀ ਲਿਖਿਆ ਹੋਇਆ? ਪਰਮੇਸ਼ਰ ਨੇ ਆਪਣੀ ਸਾਮਰਥ, ਆਪਣੀ ਸ਼ਕਤੀ ਦੇ ਦੁਆਰਾ ਪੂਰੀ ਸ੍ਰਿਸ਼ਟੀ ਨੂੰ ਸਜਾਇਆ। ਜਦ ਉਹਨੇ ਪੂਰੀ ਸ੍ਰਿਸ਼ਟੀ ਉੱਤੇ ਹਰ ਇੱਕ ਅੱਛੀ ਅਤੇ ਭਲੀ ਵਸਤੂ ਨੂੰ ਬਣਾ ਲਿਆ, ਉਸ ਤੋਂ ਬਾਅਦ ਉਹਨੇ ਆਦਮ ਅਤੇ ਔਰਤ ਨੂੰ ਬਣਾਇਆ, ਆਦਮ ਅਤੇ ਹਵਾ ਨੂੰ ਬਣਾਇਆ। ਆਦਮ ਦੀ ਸ੍ਰਿਸ਼ਟੀ ਕਿਉਂ ਕੀਤੀ? 26 ਨੰਬਰ ਆਇਤ ਦੀ ਆਖਰੀ ਲਾਈਨ ਸਾਨੂੰ ਦੱਸਦੀ ਆ, ਤਾਂ ਕਿ ਉਹ ਕੀ ਕਰੇ? ਇਹਨਾਂ ਸਾਰੇ ਜੀਵ ਜੰਤੂ, ਸਮੁੰਦਰ, ਪਸ਼ੂ, ਪੰਛੀਆਂ ਉੱਤੇ, ਹਰ ਤਰ੍ਹਾਂ ਦੇ ਜੀਵ ਦੇ ਉੱਤੇ ਉਹ ਰਾਜ ਕਰਨ। ਕੀ ਕਰਨ? ਰਾਜ ਕਰਨ। ਸੋ ਪਰਮੇਸ਼ਰ ਨੇ ਸਾਨੂੰ ਧਰਤੀ ਦੇ ਰਾਜ ਲਈ ਬਣਾਇਆ। ਉਹਨੇ ਆਕਾਸ਼ ਆਪਣੇ ਰਾਜ ਲਈ ਬਣਾਇਆ ਔਰ ਪਰਮੇਸ਼ਰ ਨੇ ਧਰਤੀ ਸਾਡੇ ਰਾਜ ਲਈ ਬਣਾਈ ਕਿ ਅਸੀਂ ਉਹਨਾਂ ਸਾਰੀਆਂ ਚੀਜ਼ਾਂ ਤੇ ਰਾਜ ਕਰੀਏ। ਸੋ ਇਹ ਪਰਮੇਸ਼ਰ ਦੀ ਮਹਿਮਾ ਦੀ ਸ਼ਕਤੀ ਸੀ। ਔਰ ਉਹਦੀ ਮਹਿਮਾ ਦੀ, ਉਹਦੀ ਸਾਮਰਥ ਦੀ ਸ਼ਕਤੀ ਵਿੱਚ ਇਹਦੇ 'ਚ ਕੀ ਖਾਸ ਸੀ? ਅੱਜ ਇੱਕ ਆਦਮ ਹੈ ਨਾ, ਅਗਰ ਉਹਨੂੰ ਘਰ ਬਣਾਉਣ ਦੀ ਜ਼ਰੂਰਤ ਹੈ ਨਾ, ਸਭ ਤੋਂ ਪਹਿਲਾਂ ਉਹਨੂੰ ਜ਼ਮੀਨ ਦੀ ਲੋੜ ਆ, ਫਿਰ ਉਹਦੇ ਵਿੱਚ ਮਟੀਰੀਅਲ ਦੀ ਜ਼ਰੂਰਤ ਆ, ਫਿਰ ਕੰਮ ਕਰਨ ਲਈ ਵਰਕਰ ਦੀ ਜ਼ਰੂਰਤ ਆ, ਫਿਰ ਉਸ ਤੋਂ ਬਾਅਦ ਸਮੇਂ ਦੀ ਜ਼ਰੂਰਤ ਆ, ਫਿਰ ਉਹਦੇ ਸੁੱਕਣ ਦੀ ਜ਼ਰੂਰਤ ਆ, ਫਿਰ ਉਹਨੂੰ ਫਿਰ ਤੋਂ ਬਣਾਉਣ ਦੀ ਜ਼ਰੂਰਤ ਆ, ਡੈਕੋਰੇਸ਼ਨ ਦੀ ਜ਼ਰੂਰਤ ਆ। ਕੁੱਲ ਮਿਲਾ ਕੇ ਇੱਕ ਪਰਸਨ ਅਗਰ ਆਪਣਾ ਪੂਰਾ ਵੈਲ ਸੈਟਲਡ ਘਰ ਬਣਾਉਣਾ ਚਾਹਵੇ, ਆਲਮੋਸਟ ਉਹਨੂੰ 1 ਸਾਲ ਦਾ ਸਮਾਂ ਲੱਗਦਾ। ਅਗਰ ਕੋਈ ਮਿਡਲ ਕਲਾਸ ਫੈਮਿਲੀ ਦਾ ਬੰਦਾ, ਉਹਨੂੰ 20-25 ਸਾਲ ਲੱਗ ਜਾਂਦੇ ਨੇ ਇੱਕ ਆਪਣੇ ਲਈ ਘਰ ਬਣਾਉਣ ਨੂੰ। ਪਰ ਖੁਦਾ ਦੀ ਮਹਿਮਾ ਅਤੇ ਉਹਦੀ ਸਾਮਰਥ ਦੀ ਸ਼ਕਤੀ ਕੀ ਸੀ? ਉਹਨੇ ਬੋਲਿਆ ਅਤੇ ਕੁਝ ਸੈਕਿੰਡਾਂ ਦੇ ਵਿੱਚ ਉਹ ਚੀਜ਼ਾਂ ਹੁੰਦੀਆਂ ਚਲੀਆਂ ਗਈਆਂ, ਕੁਝ ਪਲਾਂ ਦੇ ਵਿੱਚ ਉਹ ਕੰਮ ਹੁੰਦੇ ਚਲੇ ਗਏ। 7 ਦਿਨਾਂ ਦੇ ਵਿੱਚ ਪਰਮੇਸ਼ਰ ਨੇ ਪੂਰੀ ਸ੍ਰਿਸ਼ਟੀ ਬਣਾ ਕੇ ਰੱਖ ਦਿੱਤੀ। 7 ਦਿਨਾਂ ਦੇ ਵਿੱਚ। ਸੱਤਵੇਂ ਦਿਨ ਉਹਨੇ ਆਰਾਮ ਕੀਤਾ ਅਤੇ ਫਿਰ ਉਹਨੇ ਆਰਾਮ ਤੋਂ ਵਿਹਲਾ ਹੋ ਕੇ ਅੱਠਵੇਂ ਦਿਨ ਨੂੰ ਪੁਰਖ ਦੀ ਰਚਨਾ ਕੀਤੀ, ਬੰਦੇ ਦੀ ਬਣਾਇਆ। ਸੋ ਉਹਨੇ ਆਲਮੋਸਟ 6 ਦਿਨਾਂ 'ਚ ਹੀ ਲਗਾ ਲਓ, ਸੱਤਵੇਂ ਦਿਨ ਤੋਂ ਉਹਨੇ ਆਰਾਮ ਕੀਤਾ ਤੇ ਸੱਤਵਾਂ ਦਿਨ ਐਡ ਕਰ ਸਕਦੇ ਆਪਾਂ ਮਨੁੱਖ ਨੂੰ ਬਣਾਉਣ ਦਾ, ਆਦਮ ਨੂੰ ਬਣਾਉਣ ਦਾ। ਸੋ ਆਲਮੋਸਟ 7 ਦਿਨਾਂ ਦੇ ਵਿੱਚ ਪਰਮੇਸ਼ਰ ਨੇ ਪੂਰੀ ਸ੍ਰਿਸ਼ਟੀ ਨੂੰ ਬਣਾ ਦਿੱਤਾ। ਕਿਸ ਤਰ੍ਹਾਂ? ਆਪਣੀ ਮਹਿਮਾ ਦੀ, ਸਾਮਰਥ ਦੀ ਸ਼ਕਤੀ ਦੇ ਨਾਲ। ਸੋ ਖੁਦਾ ਦੀ ਤਾਕਤ ਕੀ ਕਰ ਸਕਦੀ ਆ, ਸਾਨੂੰ ਅੰਦਾਜ਼ਾ ਵੀ ਨਹੀਂ ਹੈ। ਇੱਕ ਆਦਮ ਅੱਜ ਕਹਿੰਦਾ, ਮੈਂ ਬਣਾ ਦੇਵਾਂਗਾ, ਮੈਂ ਬੁਰਜ ਖਲੀਫਾ ਬਣਾ ਦਿੱਤੀ, ਮੈਂ ਇੰਨਾ ਵੱਡਾ ਸਟੈਚੂ, ਇੱਕ ਬਹੁਤ ਵੱਡਾ ਸਟੈਚੂ ਬਣਿਆ ਜਿਹਦੀ ਹਿਸਟਰੀ 'ਚ ਨਾਮ ਲਿਖਿਆ ਗਿਆ, ਮੈਂ ਉਹ ਸਟੈਚੂ ਬਣਾ ਲਿਆ, ਮੈਂ ਅੱਜ ਹਵਾਈ ਜਹਾਜ਼ ਬਣਾ ਲਏ ਜੋ ਹਵਾ 'ਚ ਉੱਡਦੇ ਨੇ, ਮੈਂ ਅੱਜ ਸਾਇੰਟਿਸਟ ਬਣਾ ਲਿਆ ਅਤੇ ਸਾਇੰਟਿਸਟ ਨੇ ਐਸਾ ਕੁਛ ਬਣਾ ਲਿਆ, ਉਹ ਚੰਦ 'ਤੇ ਚੱਲ ਗਏ, ਉਹ ਮੰਗਲ 'ਤੇ ਚੱਲ ਗਏ, ਉੱਥੇ ਚੱਲ ਗਏ। ਪਰ ਇੱਕ ਮਨੁੱਖ ਕਦੇ ਪਰਮੇਸ਼ਰ ਦੇ ਬਰਾਬਰ ਦੀ ਸ਼ਕਤੀ ਅਤੇ ਤਾਕਤ ਅਤੇ ਸਾਮਰਥ ਪ੍ਰਾਪਤ ਨਹੀਂ ਕਰ ਸਕਦਾ। ਖੁਦਾ ਨੇ ਜੋ ਕੀਤਾ ਉਹ ਅਦਭੁਤ, ਅਨੋਖਾ। ਅੱਜ ਇੱਕ ਇਨਸਾਨ ਨੇ ਕੋਈ ਵੀ ਚੀਜ਼ ਬਣਾਈ ਹੈ ਨਾ, ਕਿਉਂਕਿ ਉਹਦੇ ਕੋਲੇ ਧਰਤੀ 'ਤੇ ਅਵੇਲੇਬਲ ਹਰ ਇੱਕ ਚੀਜ਼ ਸੀ। ਪਰਮੇਸ਼ਰ ਨੇ ਉਹ ਅਵੇਲੇਬਲ ਚੀਜ਼ਾਂ ਤੋਂ ਨਹੀਂ ਬਣਾਇਆ, ਪਰ ਉਹਨੇ ਜਿਹੜੀਆਂ ਚੀਜ਼ਾਂ ਹੈ ਹੀ ਨਹੀਂ ਸੀ ਉਹਨਾਂ ਨੂੰ ਬਣਾਇਆ। ਅੱਜ ਚਾਈਨਾ ਨੇ ਇੱਕ ਨਕਲੀ ਸੂਰਜ ਬਣਾਇਆ, ਕਿਉਂਕਿ ਉਹਦੇ ਕੋਲੇ ਇੱਕ ਟੇਵਾ ਸੀ, ਇੱਕ ਨਕਸ਼ਾ ਸੀ ਕਿ ਅਸਲੀ ਸੂਰਜ ਕਿਹੋ ਜਿਹਾ ਆ। ਉਹਨੇ ਉਹਨੂੰ ਵੇਖ ਕੇ ਇੱਕ ਨਕਲੀ ਸੂਰਜ ਬਣਾ ਲਿਆ।
ਪਰ ਪਰਮੇਸ਼ਰ ਨੇ ਕਿਹਨੂੰ ਵੇਖਿਆ ਸੀ ਸੂਰਜ ਬਣਾਉਣ ਲੱਗਿਆ? ਅੱਜ ਸਾਡੇ ਕੋਲੇ ਅਸੀਂ ਤਾਰੇ ਦੇਖਦੇ ਹਾਂ, ਚਾਈਨਾ ਵਾਲੇ ਹੌਲੀ ਹੌਲੀ ਤਾਰੇ ਵੀ ਬਣਾ ਲੈਣਗੇ, ਪਰ ਪਰਮੇਸ਼ਰ ਨੇ ਕਿਹਨੂੰ ਵੇਖ ਕੇ ਤਾਰੇ ਬਣਾਏ? ਅੱਜ ਰੋਬੋਟ ਦੇ ਰੂਪ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਇਨਸਾਨੀ ਸ਼ਕਲ ਤੇ ਰੋਬੋਟ ਬਣਾ ਲਏ ਨੇ, ਪਰ ਪਰਮੇਸ਼ਰ ਨੇ ਕਿਹਨੂੰ ਵੇਖ ਕੇ ਮਨੁੱਖ ਬਣਾਇਆ? ਜਦ ਪਰਮੇਸ਼ਰ ਨੇ ਸਾਰੀਆਂ ਚੀਜ਼ਾਂ, ਜੀਵ ਜੰਤੂ ਛੋਟੇ ਛੋਟੇ, ਅਸੀਂ ਦੇਖਦੇ ਹਾਂ, ਗਰਮੀ ਦੇ ਦਿਨਾਂ 'ਚ ਅਸੀਂ ਦੇਖਦੇ ਹਾਂ ਮੱਛਰ ਆਉਂਦਾ, ਮੱਛਰ ਤੋਂ ਇੱਕ ਬਿਨਾਂ ਛੋਟੇ ਛੋਟੇ ਹੋਰ ਵੀ ਜੀਵ ਆਉਂਦੇ। ਕਈ ਵਾਰ ਤਾਂ ਬਿਲਕੁਲ ਰੇਤ ਦੇ ਦਾਣੇ ਜਿੰਨਾ ਕੋਈ ਜੀਵ ਉੱਡ ਕੇ ਸਾਡੇ 'ਤੇ ਬੈਠ ਜਾਂਦਾ। ਔਰ ਮੈਂ ਸੀਰੀਅਸਲੀ ਇਹਨਾਂ ਚੀਜ਼ਾਂ ਨੂੰ ਵੇਖ ਕੇ ਬਹੁਤ ਸ਼ੌਕਡ ਅਤੇ ਹੈਰਾਨ ਹੁੰਦੀ ਕਿ ਪਰਮੇਸ਼ਰ, ਤੂੰ ਇੰਨੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਕਿਵੇਂ ਬਣਾਇਆ ਹੋਊਗਾ, ਕਿਵੇਂ ਇਹਨਾਂ 'ਚ ਦਿਲ ਹੋਏਗਾ, ਸਾਹ ਹੋਏਗਾ, ਕਿੱਥੇ ਇਹਦੀ ਅੱਖ ਹੋਏਗੀ, ਕਿੰਨੀ ਕੁ ਇਹਦੇ 'ਚ ਜਾਨ ਹੋਏਗੀ ਔਰ ਕਿੰਨੀ ਕੁ ਰੱਤੀ ਭਰ ਜਿੰਨੀ, ਰੱਤੀ ਵੀ ਬਹੁਤ ਵੱਡੀ ਹੁੰਦੀ ਆ। ਕਈ ਵਾਰ ਛੋਟੇ ਛੋਟੇ ਜੀਵ ਹੁੰਦੇ, ਪਰਮੇਸ਼ਰ ਨੇ ਉਹਨਾਂ ਨੂੰ ਕਿੰਨੇ ਰੀਝ ਨਾਲ ਰਚਿਆ ਔਰ ਕਿਹਨੂੰ ਵੇਖ ਕੇ ਰਚਤਾ ਉਹਨੇ। ਤਿਤਲੀਆਂ ਦੇ ਰੰਗ ਦੇਖੇ ਅਸੀਂ? ਗਿਰਗਿਟ ਦੇ ਲੋਕੀ ਕਹਿ ਦਿੰਦੇ ਰੰਗ ਬਹੁਤ ਬਦਲਦੀ, ਦੇਖੀ ਤਾਂ ਨਹੀਂ ਆ ਪਰ ਸੁਣਿਆ ਹੈ। ਮੋਰ ਨੂੰ ਦੇਖੋ ਕਿੰਨਾ ਸੋਹਣਾ। ਔਰ ਅਸੀਂ ਅਗਰ ਆਪਾਂ ਵੇਖੀਏ ਨਾ ਫੋਰਨ ਕੰਟਰੀਜ਼ ਦੇ ਵਿੱਚ ਪੈਟ ਕਈ ਰੱਖਦੇ ਆਪਣੇ ਘਰ ਵਿੱਚ, ਜਿਹਨੂੰ ਡੌਗ ਦੇ ਰੂਪ ਦੇ ਵਿੱਚ ਪੈਟ ਰੱਖਦੇ, ਕੈਟ ਦੇ ਰੂਪ ਦੇ ਵਿੱਚ ਰੱਖਦੇ ਨੇ ਅਲੱਗ-ਅਲੱਗ। ਉਹਨਾਂ ਦੇ ਇੰਨੇ ਸੋਹਣੇ ਕਲਰ, ਇੰਨੀ ਸੋਹਣੀ ਸ਼ੇਪ ਔਰ ਇੰਨੇ ਪਿਆਰੇ ਨੇ। ਉਹ ਚੀਜ਼ਾਂ ਕਿੱਥੋਂ ਆਈਆਂ ਨੇ? ਉਹ ਖੁਦਾ ਨੇ ਬਣਾਈਆਂ। ਪਰਮੇਸ਼ਰ ਨੇ ਬਿਨਾਂ ਕਿਸੇ ਨੂੰ ਵੇਖੇ ਉਹ ਚੀਜ਼ਾਂ ਬਣਾਤੀਆਂ ਜਿਹੜੀਆਂ ਅੱਜ ਵੀ ਮਨੁੱਖ ਦੀ ਸਮਝ ਤੋਂ ਬਾਹਰ ਆ। ਲੋਕ ਪਰਮੇਸ਼ਰ ਦੀ ਮਹਿਮਾ ਦੀ ਸ਼ਕਤੀ ਨੂੰ ਛੋਟਾ ਸਮਝਦੇ ਆ ਔਰ ਉਹ ਕਹਿ ਦਿੰਦੇ ਕਿ ਖੁਦਾ ਕਰ ਹੀ ਕੀ ਲਊਗਾ, ਰੱਬ ਕੀ ਕਰ ਲੂਗਾ, ਰੱਬ ਸਾਡਾ ਕੀ ਵਿਗਾੜ ਲੂਗਾ। ਜਿਸ ਰੱਬ ਨੇ ਹਨੇਰੇ ਦੇ ਵਿੱਚ, ਜਿਵੇਂ ਕਿ ਲੋਕੀ ਕਹਿੰਦੇ ਨਾ ਜੰਗਲ 'ਚ ਮੰਗਲ ਕਰਨਾ, ਪਰਮੇਸ਼ਰ ਨੇ ਹਨੇਰੇ ਦੇ ਵਿੱਚ ਸਾਡੇ ਲਈ ਇੱਕ ਐਸੀ ਧਰਤੀ ਬਣਾਤੀ ਜਿਹਦਾ ਮੋਹ ਸਾਥੋਂ ਛੁੱਟਿਆ ਨਹੀਂ ਛੁੱਟਦਾ। ਅਸੀਂ ਕਹੀਏ ਵੀ ਕਿੰਨਾ ਮਰਜ਼ੀ ਧਰਤੀ ਦਾ ਮੋਹ ਛੱਡ ਦਈਏ, ਫਿਰ ਵੀ ਸਾਥੋਂ ਛੁੱਟਦਾ ਨਹੀਂ। ਸਾਨੂੰ ਇੰਨੀ ਸੋਹਣੀ ਲੱਗਣ ਲੱਗ ਗਈ ਆਹ ਧਰਤੀ, ਜਿਹਨੂੰ ਪਰਮੇਸ਼ਰ ਨੇ ਸੁੱਕੀ, ਬੇਜਾਨ, ਵਿਰਾਨ ਅਤੇ ਬੇਡੋਲ ਥਾਂ ਤੇ ਬਣਾਤਾ। ਤਾਂ ਸੋਚੋ ਉਸ ਖੁਦਾ ਨੇ ਸਵਰਗ ਕਿੰਨਾ ਸੋਹਣਾ ਬਣਾਇਆ ਹੋਏਗਾ, ਕਿੰਨਾ ਹੀ ਪਿਆਰਾ, ਕਿੰਨਾ ਅਨੋਖਾ, ਕਿੰਨੀ ਸੋਹਣੀ ਲਾਈਟ, ਅਤੇ ਸਵਰਗ ਦਾ ਪਾਣੀ ਕਿਹੋ ਜਿਹਾ ਹੋਊਗਾ। ਅੱਜ ਅਸੀਂ ਧਰਤੀ ਤੇ ਦੁੱਖ ਵੀ ਝੱਲਦੇ ਹਾਂ, ਧੂੜ, ਮਿੱਟੀ, ਪ੍ਰਦੂਸ਼ਣ। ਕਾਫੀ ਦਿਨਾਂ ਤੋਂ ਕਿੰਨਾ ਜ਼ਿਆਦਾ ਪ੍ਰਦੂਸ਼ਣ ਅਸੀਂ ਫੇਸ ਕਰ ਰਹੇ ਹਾਂ, ਫਿਰ ਵੀ ਕੋਈ ਕਹਿੰਦਾ ਵੀ ਮੈਂ ਨਹੀਂ ਦੁੱਖ ਝੱਲ ਸਕਦਾ, ਮੈਨੂੰ ਤਾਂ ਰੱਬਾ ਲੈ ਜਾ ਇੱਥੋਂ। ਕਿਸੇ ਦਾ ਭਾਵੇਂ ਸਾਰਾ ਟੱਬਰ ਰੁੜ ਜਾਵੇ, ਫਿਰ ਵੀ ਇੱਕ ਆਸ ਤੇ ਜਿਉਂਦਾ ਰਹਿੰਦਾ, ਮੈਂ ਕਿਉਂ ਮਰਾਂ। ਕਿਸੇ ਨੂੰ ਭਾਵੇਂ ਕਿੱਡੇ ਵੀ ਦੁੱਖ ਕਿਉਂ ਨਾ ਹੋਣ, ਭਾਵੇਂ ਉਹਨੂੰ ਅੱਧਾ ਵੱਢ ਕੇ ਰੱਖ ਦਿਓ, ਫਿਰ ਵੀ ਕਹੂਗਾ ਚੱਲ ਸ਼ੁਕਰ ਹੈ ਘੱਟੋ ਘੱਟ ਜਿਉਂਦਾ ਤਾਂ ਹੈਗਾ, ਮਰਿਆ ਤਾਂ ਨਹੀਂ। ਮਤਲਬ ਇੱਕ ਮਨੁੱਖ ਨੂੰ ਧਰਤੀ ਇੰਨੀ ਪਿਆਰੀ ਹੋ ਗਈ, ਪਰ ਉਹਨੂੰ ਇਹ ਨਹੀਂ ਕਦਰ ਹੈਗੀ ਵੀ ਇਹ ਪਰਮੇਸ਼ਰ ਨੇ ਕਿੱਦਾਂ ਬਣਾਈ ਹੈ ਮੇਰੇ ਲਈ। ਸੋ ਪਰਮੇਸ਼ਰ ਦੇ ਦੁਆਰਾ ਕੀਤੇ ਕੰਮਾਂ ਨੂੰ ਛੋਟਾ ਨਹੀਂ ਸਮਝਣਾ ਚਾਹੀਦਾ। ਅਗਰ ਪਰਮੇਸ਼ਰ ਕਿਸੇ ਚੀਜ਼ ਨੂੰ ਛੋਟਾ ਸਮਝਦਾ ਨਾ, ਤਾਂ ਸਭ ਤੋਂ ਛੋਟਾ ਅੱਜ ਇਨਸਾਨ ਹੈ। ਕਿਉਂ? ਕਿਉਂਕਿ ਇਨਸਾਨ ਨੂੰ ਪਰਮੇਸ਼ਰ ਨੇ ਆਪਣੇ ਸਰੂਪ ਤੇ ਬਣਾਇਆ ਸੀ, ਪਰ ਉਹਦੀ ਸੋਚ ਸਭ ਤੋਂ ਛੋਟੀ ਹੋ ਗਈ। ਕਿਉਂ? ਕਿਉਂਕਿ ਉਹਨੂੰ ਪਰਮੇਸ਼ਰ ਨੇ ਕਿਸ ਲਈ ਬਣਾਇਆ ਸੀ ਕਿ ਉਹ ਧਰਤੀ ਦੇ ਉੱਤੇ ਰਾਜ ਕਰੇ ਅਤੇ ਮੈਂ ਉਹਦੇ ਤੇ ਰਾਜ ਕਰਾਂ। ਪਰ ਅੱਜ ਅਸੀਂ ਕਹਿੰਦੇ ਵੀ ਰੱਬ ਕੌਣ ਹੁੰਦਾ ਸਾਡੇ ਤੇ ਰਾਜ ਕਰਨ ਵਾਲਾ, ਅਸੀਂ ਆਪਦੀ ਜ਼ਿੰਦਗੀ ਦੇ ਖੁਦ ਰਾਜੇ ਹਾਂ।
ਸੋ ਅੱਜ ਅਸੀਂ ਸਭ ਤੋਂ ਛੋਟੇ ਪੈ ਗਏ ਹਾਂ। ਔਰ ਅਗਰ ਖੁਦਾ ਆਪਣੀ ਸਭ ਤੋਂ, ਮਤਲਬ, ਇੱਕ ਗਲਤੀ ਕਵੇ ਮੈਂ ਸੁਧਾਰਨਾ ਚਾਹੁੰਦਾ, ਅਗਰ ਉਹ ਚਾਹਵੇ ਨਾ, ਤਾਂ ਮਨੁੱਖ ਦੀ ਪਹਿਲੀ ਐਸੀ ਗਲਤੀ ਆ ਜਿਹਨੇ ਉਹਨੂੰ ਸਭ ਤੋਂ ਵੱਧ ਦੁੱਖ ਦਿੱਤੇ ਆ। ਅਗਰ ਪਰਮੇਸ਼ਰ ਆਪਣੀ ਗਲਤੀਆਂ ਸੁਧਾਰਨ ਤੇ ਆਵੇ, ਪਹਿਲੀ ਅਤੇ ਆਖਰੀ ਕਹਿ ਸਕਦੇ ਹਾਂ, ਹੋਰ ਖੁਦਾ ਤੋਂ ਕੋਈ ਗਲਤੀ ਨਹੀਂ ਹੋਈ। ਇੱਕ ਗਲਤੀ ਐਸੀ ਹੋ ਗਈ, ਉਹਨੇ ਇਨਸਾਨ ਬਣਾਤਾ ਅਤੇ ਉਹਨੇ ਉਹਨੂੰ ਐਸੇ ਦੁੱਖ ਦਿੱਤੇ। ਅਗਰ ਉਹ ਖੁਦਾ ਚਾਹਵੇ ਮੈਥੋਂ ਲੱਖਾਂ ਤਾਂ ਨਹੀਂ, ਪਰ ਮੈਥੋਂ ਇੱਕ ਹੀ ਗਲਤੀ ਹੋਈ ਹੈ, ਜੇ ਮੈਂ ਉਹਨੂੰ ਸੁਧਾਰਨ ਤੇ ਆਵਾਂ ਤਾਂ ਅਸੀਂ ਸਾਰੀ ਸ੍ਰਿਸ਼ਟੀ ਖਾਲੀ ਹੋ ਜਾਈਏ। ਅੱਜ ਜਿਹੜਾ ਅਸੀਂ ਆਪਣੇ ਸਾਹਾਂ ਦਾ, ਆਪਣੇ ਸਰੀਰਾਂ ਦਾ ਮਾਣ ਕਰੀ ਬੈਠੇ ਆ ਨਾ, ਪਰਮੇਸ਼ਰ ਸੁਣਦਾ ਨਹੀਂ, ਪਰਮੇਸ਼ਰ ਵੇਖਦਾ ਨਹੀਂ, ਪਰਮੇਸ਼ਰ ਕੀ ਕਰਦਾ, ਪਰਮੇਸ਼ਰ ਕਦੋਂ ਕਰੂਗਾ, ਉਹ ਦਊਗਾ ਕਿ ਨਹੀਂ ਦਊਗਾ, ਦੇਊਗਾ ਕਦੋਂ, ਜੇ ਅਸੀਂ ਆਹ ਜਿਹੀਆਂ ਗੱਲਾਂ ਵਿੱਚ ਫਸੇ ਹੋਏ ਹਾਂ। ਜੇ ਪਰਮੇਸ਼ਰ ਨੇ ਸਾਥੋਂ ਕਹਿ ਤਾ ਨਾ ਵੀ ਮੈਂ ਆਪਣੀ ਗਲਤੀ ਸੁਧਾਰਨਾ ਚਾਹੁੰਦਾ, ਜਿਵੇਂ ਆਦਮ ਦੇ ਵੇਲੇ ਸੁਧਾਰਨ ਲੱਗਾ ਸੀ, ਫਿਰ ਵੀ ਉਹਦੇ ਮਨ 'ਚ ਦਇਆ ਆ ਗਈ, ਪਰ ਉਸ ਵੇਲੇ ਤੋਂ ਉਹਨੇ ਦਇਆ ਦਿਖਾ ਦਿੱਤੀ। ਉਹ ਸ਼ੁਕਰ ਹੈ ਨੂਹ ਨਬੀ ਦੇ ਨਾਲ ਉਹਨੇ ਵਾਅਦਾ ਵੀ ਕਰ ਲਿਆ ਵੀ ਮੈਂ ਹੁਣ ਪੂਰੀ ਧਰਤੀ ਨੂੰ ਨਾਸ਼ ਨਹੀਂ ਕਰੂੰਗਾ ਪਾਣੀ ਦੇ ਨਾਲ। ਤੇ ਜੇ ਐਸਾ ਨਾ ਹੁੰਦਾ ਤਾਂ ਖੁਦਾ ਕਦੋਂ ਦਾ ਆਪਣੀ ਇਹ ਗਲਤੀ ਨੂੰ ਸੁਧਾਰ ਕੇ ਹੱਥ ਧੋ ਕੇ ਫਿਰ ਸੁਰਗ 'ਚ ਬਹਿ ਜਾਂਦਾ ਵੀ ਛੱਡ, ਮੈਂ ਧਰਤੀ ਨਹੀਂ ਹੁਣ ਬਣਾਊਂਗਾ। ਅੱਜ ਜਿਹੜੇ ਅਸੀਂ ਮੂੰਹ ਚੱਕ ਕੇ ਗੱਲਾਂ ਕਰਨ ਵਾਲੇ ਹੋ ਗਏ ਆ ਨਾ, ਇਸ ਲਈ ਕਿਉਂਕਿ ਖੁਦਾ ਦੀ ਦਇਆ ਵੱਡੀ ਆ ਔਰ ਅਸੀਂ ਹਜੇ ਉਹਦੀ ਸ਼ਕਤੀ ਨੂੰ ਕੀ ਕਹਿੰਦੇ ਆ, ਆਖਿਰ ਉਹਨੇ ਕਰਿਆ ਹੀ ਕੀ ਆ। ਅੱਜ ਦੁਪਹਿਰ ਦੇ ਵਚਨ 'ਚੋਂ ਜਾਣਾਂਗੇ ਪਰਮੇਸ਼ਰ ਦੇ ਦੁਆਰਾ ਹੋਏ ਮਿਰਾਕਲਸ ਦੇ ਬਾਰੇ, ਚਮਤਕਾਰਾਂ ਦੇ ਬਾਰੇ, ਉਹ ਚੀਜ਼ਾਂ ਜੋ ਨਾ ਉਸ ਤੋਂ ਪਹਿਲਾਂ ਹੋਈਆਂ ਸੀ ਤੇ ਨਾ ਉਸ ਤੋਂ ਬਾਅਦ ਹੋਈਆਂ। ਖੁਦਾ ਨੇ ਐਸੇ ਚਮਤਕਾਰ ਕੀਤੇ ਧਰਤੀ ਦੇ ਬਣਾਉਣ ਤੋਂ ਬਾਅਦ। ਇਹ ਅਸੀਂ ਦੇਖਿਆ ਪਰਮੇਸ਼ਰ ਨੇ ਧਰਤੀ ਬਣਾਈ ਕਿੱਦਾਂ, ਕਿਸ ਤਰ੍ਹਾਂ ਧਰਤੀ ਬਣਾ ਕੇ ਉਹਨੇ ਆਪਣੀ ਸ਼ਕਤੀ ਅਤੇ ਆਪਣੇ ਸਾਮਰਥ ਨੂੰ ਸਾਡੇ ਤੇ ਪ੍ਰਗਟ ਕੀਤਾ। ਧਰਤੀ ਬਣਾਉਣ ਤੋਂ ਬਾਅਦ ਪਰਮੇਸ਼ਰ ਨੇ ਕੈਸੇ ਵੱਡੇ ਚਮਤਕਾਰ ਕੀਤੇ, ਅੱਜ ਅਸੀਂ ਦੁਪਹਿਰ ਦੇ ਵਚਨ 'ਚੋਂ ਜਾਣਾਂਗੇ। ਸੋ ਅੱਜ ਦਾ ਵਚਨ ਸਾਨੂੰ ਦੱਸਦਾ ਕਿ ਖੁਦਾ ਦੀ ਮਹਿਮਾ ਦੀ ਸ਼ਕਤੀ ਛੋਟੀ ਨਹੀਂ ਆ। ਅਗਰ ਬਣਾਉਣ ਵਾਲਾ ਬੰਦਾ ਢਾਉਣ ਤੇ ਆ ਜਾਵੇ ਨਾ, ਤਾਂ ਫਿਰ ਕੱਖ ਨਹੀਂ ਬਚਦਾ। ਸ਼ੁਕਰ ਕਰੋ ਕਿ ਉਹ ਖੁਦਾ ਬਖਸ਼ੀ ਬੈਠਾ ਸਾਨੂੰ ਸਾਰਿਆਂ ਨੂੰ। ਇਸ ਲਈ ਉਹਦੇ ਦੁਆਰਾ ਕੀਤੇ ਕੰਮਾਂ ਨੂੰ ਤੁੱਛ ਨਾ ਜਾਣੋ। ਹਮੇਸ਼ਾ ਸ਼ੁਕਰਗੁਜ਼ਾਰ ਰਹੋ ਉਸ ਪਰਮੇਸ਼ਰ ਦਾ ਅਤੇ ਹਮੇਸ਼ਾ ਝੁਕੇ ਰਹੋ ਉਹਦੇ ਸਾਹਮਣੇ, ਕਿਉਂਕਿ ਜਿਹੜਾ ਨੀਵਾਂ ਹੋਏਗਾ ਉਹੀ ਉੱਚਾ ਕੀਤਾ ਜਾਵੇਗਾ। ਜਿਹੜਾ ਪਰਮੇਸ਼ਰ ਨੂੰ ਸਵਾਲ ਚੱਕਣ ਲੱਗ ਗਿਆ ਵੀ ਖੁਦਾ ਤੂੰ ਕੀਤਾ ਕੀ ਆ, ਤਾਂ ਖੁਦਾ ਨੇ ਜਿੱਥੇ ਕੁਛ ਵੀ ਨਹੀਂ ਸੀ ਉੱਥੇ ਸਭ ਕੁਝ ਕਰਕੇ ਦਿਖਾ ਦਿੱਤਾ ਆ। ਹਾਲੇਲੂਇਆ। ਜਿੱਥੇ ਹਨੇਰਾ ਸੀ, ਜਿੱਥੇ ਉਹਦੇ ਕੋਲੇ ਬਣਾਉਣ ਲਈ ਕੁਝ ਵੀ ਨਹੀਂ ਸੀ, ਅੱਜ ਸਾਨੂੰ ਕੋਈ ਕਹੇ ਕੁਛ ਬਣਾ ਕੇ ਦਿਓ, ਕੀ ਬਣਾਵਾਂਗੇ? ਕੁਛ ਲਿਆ ਕੇ ਦਊਂਗੇ ਤਾਂ ਅਗਲਾ ਕਹੂਗਾ ਬਣਾ ਕੇ ਦਿਓ ਕੁਛ। ਅਸੀਂ ਕਹਾਂਗੇ ਕੁਛ ਲਿਆ ਦਿਓ, ਕੁਛ ਬਣਾ ਦਿੰਦੇ। ਕੀ ਕੁਛ ਲਿਆ ਕੇ ਦਈਏ? ਕੁਛ ਤਾਂ ਲਿਆ ਕੇ ਦਿਓ। ਹੁਣ ਅਸੀਂ ਹਵਾ ਦੇ ਵਿੱਚ ਕਹਿੰਦੇ ਵੀ ਲੈ ਮੈਂ ਤੈਨੂੰ ਹਲਵਾ ਬਣਾਤਾ, ਖਾ ਲਾ, ਕੀ ਉਹਦਾ ਢਿੱਡ ਭਰ ਜਾਏਗਾ? ਬਿਨਾਂ ਇੰਗਰੀਡੀਐਂਟਸ ਦੇ ਆਬਵੀਅਸ ਆ, ਸਾਨੂੰ ਤਿੰਨ ਚਾਰ ਚੀਜ਼ਾਂ ਤਾਂ ਚਾਹੀਦੀਆਂ ਨੇ ਹਲਵਾ ਬਣਾਉਣ ਨੂੰ ਵੀ, ਸਵੀਟ ਹਲਵਾ ਬਣਾਉਣ ਨੂੰ। ਸੋ ਅਗਰ ਸਾਡੇ ਕੋਲ ਉਹ ਨਹੀਂ ਹੋਊਗਾ ਨਾ, ਅਸੀਂ ਹਲਵਾ ਨਹੀਂ ਬਣਾ ਸਕਦੇ। ਪਰਮੇਸ਼ਰ ਕੋਲੇ ਸੂਰਜ ਹੈ ਨਹੀਂ ਸੀਗਾ, ਉਹਨੇ ਫਿਰ ਵੀ ਬਣਾਤਾ। ਚੰਨ ਹੈ ਨਹੀਂ ਸੀਗਾ, ਉਹਨੇ ਫਿਰ ਵੀ ਬਣਾਤਾ। ਉਹਦੇ ਕੋਲੇ ਸੁੱਕੀ ਜ਼ਮੀਨ ਹੈ ਨਹੀਂ ਸੀ, ਉਹਨੇ ਫਿਰ ਵੀ ਉੱਥੋਂ ਕੱਢ ਲਈ। ਉਹਦੇ ਕੋਲੇ ਬੰਦਾ ਹੈ ਨਹੀਂ ਸੀ, ਉਹਨੇ ਬਣਾ ਲਿਆ। ਬੰਦੇ ਨੂੰ ਦੇਣ ਲਈ ਉਹਦੇ ਕੋਲੇ ਸਾਹ ਨਹੀਂ ਸੀ, ਉਹਨੇ ਆਪਦੇ ਕੱਢ ਕੇ ਪਾ ਤੇ। ਪਰ ਉਹਨੇ ਉੱਥੇ, ਇਹੀ ਉਹਦੀ ਸਭ ਤੋਂ ਵੱਡੀ ਮਹਿਮਾ, ਸਾਮਰਥ ਦੀ ਸ਼ਕਤੀ ਹੈ ਕਿ ਜਿੱਥੇ ਕੁਛ ਵੀ ਨਹੀਂ ਸੀ, ਖੁਦਾ ਨੇ ਉੱਥੇ ਸਭ ਕੁਝ ਪੈਦਾ ਕਰ ਦਿੱਤਾ। ਹਾਲੇਲੂਇਆ। ਇਸ ਲਈ ਖੁਦਾ ਨੂੰ ਛੋਟਾ ਨਾ ਸਮਝੋ। ਸਾਡੀ ਮੁਸੀਬਤ ਤਾਂ ਉਹਦੇ ਸਾਹਮਣੇ ਰਾਈ ਦੇ ਦਾਣੇ ਨੂੰ ਵੀ ਅੱਧਾ ਕਰ ਲਓ ਨਾ, ਇੰਨੀ ਕੁ ਆ।
ਸੋ ਪਰਮੇਸ਼ਰ ਲਈ ਸਾਡੇ ਦੁੱਖ ਮੁਸੀਬਤਾਂ ਕੁਛ ਨਹੀਂ ਹੈਗੀਆਂ। ਅਸੀਂ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਦਿਖਾ ਲਈਏ ਤਾਂ ਪਰਮੇਸ਼ਰ ਆਪਣੀ ਚੁਟਕੀ ਦੇ ਨਾਲ ਸਾਡੇ ਦੁੱਖ ਦੂਰ ਕਰ ਸਕਦਾ। ਇਸ ਲਈ ਆਪਣੇ ਦੁੱਖਾਂ ਨੂੰ ਦੂਰ ਕਰਨ ਵੱਲ ਧਿਆਨ ਦਿਓ। ਪ੍ਰਭੂ ਨੇ ਕੀ ਕੀਤਾ ਕੀ ਨਹੀਂ, ਇਹ ਸਾਡੀਆਂ ਅੱਖਾਂ ਵੇਖਣ ਦੇ ਯੋਗ ਹੈ ਹੀ ਨਹੀਂ ਹਜੇ। ਅਸੀਂ ਇੰਨਾ ਕੁ ਜਾਣ ਲਿਆ ਵੀ ਖੁਦਾ ਨੇ ਉੱਥੇ ਜਿੱਥੇ ਕੁਝ ਵੀ ਨਹੀਂ ਸੀ, ਉੱਥੇ ਸਭ ਕੁਝ ਪੈਦਾ ਕਰ ਦਿੱਤਾ ਹੈ। ਹਾਲੇਲੂਇਆ। ਆਓ ਸਭ ਮਿਲ ਕੇ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਖੁਦਾ ਦੇ ਹਜ਼ੂਰ ਧੰਨਵਾਦ, ਸ਼ੁਕਰਾਨੇ ਦੀਆਂ ਭੇਟਾਂ ਲੈ ਕੇ ਜਾਂਦੇ ਹਾਂ ਕਿ ਪਰਮੇਸ਼ਰ ਤੇਰਾ ਸ਼ੁਕਰ ਧੰਨਵਾਦ, ਜੋ ਅਸੀਂ ਹੈ ਨਹੀਂ ਸੀ ਪਰ ਤੂੰ ਸਾਨੂੰ ਬਣਾਤਾ। ਸਾਡੇ ਲਈ ਧਰਤੀ ਤੇ ਕੁਛ ਨਹੀਂ ਸੀ ਪਰ ਤੂੰ ਮੇਰੇ ਲਈ ਸਭ ਕੁਛ ਅਵੇਲੇਬਲ ਕੀਤਾ। ਤੇਰਾ ਸ਼ੁਕਰ, ਤੇਰਾ ਧੰਨਵਾਦ ਜੋ ਤੂੰ ਆਪਣੀ ਮਹਿਮਾ, ਆਪਣੀ ਸਾਮਰਥ ਦੀ ਸ਼ਕਤੀ ਨੂੰ ਮੇਰੇ ਲਈ ਪ੍ਰਗਟ ਕੀਤਾ। ਹਾਲੇਲੂਇਆ। ਆਓ ਸਭ ਮਿਲ ਕੇ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਖੁਦਾ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਾਂਗੇ। Hallelujah, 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 hallelujah. ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਮਹਾਨ ਖੁਦਾ। ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡੀ ਕਿਰਪਾ ਸਦਾ ਦੀ ਹੈ ਖੁਦਾ, ਤੁਹਾਡਾ ਪ੍ਰੇਮ ਸਦਾ ਦਾ ਮਹਾਨ ਖੁਦਾਵੰਦ। ਤੁਸੀਂ ਰਹਿਮ ਕਰਨ ਵਾਲੇ, ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਹੋ। ਐ ਮੇਰੇ ਜੀਵਤੇ ਪਰਮੇਸ਼ਰ ਪ੍ਰਭੂ ਜੀ, ਆਪਣੀ ਕਿਰਪਾ, ਆਪਣੇ ਰਹਿਮ, ਆਪਣੇ ਫਜ਼ਲ ਦੇ ਵਸੀਲੇ ਸਾਡੇ ਸਭ ਦੇ ਉੱਤੇ ਪਿਤਾ ਪਰਮੇਸ਼ਰ, ਤੁਸੀਂ ਅੱਜ ਦਾ ਇਹ ਦਿਨ ਪ੍ਰਗਟ ਕੀਤਾ ਖੁਦਾ, ਕਿਉਂ ਜੋ ਸੱਚਮੁੱਚ ਇਹ ਤੁਹਾਡੀ ਵੱਡੀ ਦਇਆ ਤੇ ਭਲਾਈ ਹੀ ਹੈ ਖੁਦਾ, ਜੋ ਤੁਸੀਂ ਸਾਡੇ ਵਰਗੇ ਪਾਪੀਆਂ ਨੂੰ ਰੋਜ਼ ਦਿਹਾੜੇ ਨਵੀਂ ਰੌਸ਼ਨੀ ਦਿੰਦੇ ਹੋ, ਸਾਨੂੰ ਫਿਰ ਤੋਂ ਖੜ੍ਹਿਆ ਕਰਨ ਦੇ ਲਈ ਸਾਡੀ ਮਦਦ ਕਰਦੇ ਹੋ ਖੁਦਾਵੰਦ, ਫਿਰ ਤੋਂ ਸਾਡੇ ਉੱਤੇ ਆਪਣੇ ਸਾਮਰਥ ਦੀ ਸ਼ਕਤੀ ਨੂੰ ਪ੍ਰਗਟ ਕਰਦੇ ਹੋ ਖੁਦਾ। ਤੁਸੀਂ ਸਾਨੂੰ ਛੱਡਦੇ ਔਰ ਤਿਆਗਦੇ ਨਹੀਂ ਹੋ ਪਿਆਰੇ ਪਰਮੇਸ਼ਰ ਪਿਤਾ, ਤੁਸੀਂ ਸਾਨੂੰ ਬਚਾਉਂਦੇ ਅਤੇ ਬਖਸ਼ਦੇ ਹੋ, ਰਚਦੇ ਔਰ ਘੜਦੇ ਹੋ ਖੁਦਾ, ਧੋਂਦੇ ਅਤੇ ਸ਼ੁੱਧ ਕਰਦੇ ਹੋ ਮਹਾਨ ਖੁਦਾਵੰਦ। ਤੁਹਾਡੀ ਮਹਿਮਾ ਦੀ ਸ਼ਕਤੀ, ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਭਲਾਈ ਭਰਪੂਰੀ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਨਾਲ ਹੋਵੇ। ਅਸੀਂ ਸਭ ਦੇ ਸਭ ਖੁਦਾ ਤੁਹਾਡੇ ਰਾਜ, ਤੁਹਾਡੀ ਕਿਰਪਾ ਵਿੱਚ ਵਧਦੇ ਔਰ ਤਰੱਕੀ ਕਰਦੇ ਜਾਈਏ। ਸਾਡੀ ਜ਼ਿੰਦਗੀ ਦਾ ਮਕਸਦ ਹਮੇਸ਼ਾ ਤੁਹਾਡੇ ਨਾਮ ਨੂੰ ਵਡਿਆਈ ਦੇਣਾ ਹੋਵੇ, ਸਾਨੂੰ ਸ਼ੁੱਧ ਕਰਨਾ, ਧੋ ਲੈਣਾ, ਆਜ਼ਾਦ ਕਰਨਾ ਮਹਾਨ ਖੁਦਾ, ਸਾਨੂੰ ਸਾਰੇ ਪਾਪ ਅਤੇ ਬਦੀ ਤੋਂ ਫ੍ਰੀ ਕਰਨਾ ਖੁਦਾਵੰਦ, ਔਰ ਸਾਡੀ ਮਦਦ ਕਰਨਾ ਕਿ ਅਸੀਂ ਹਮੇਸ਼ਾ ਆਪਣੇ ਸ਼ਬਦਾਂ ਤੋਂ ਤੁਹਾਡੇ ਨਾਮ ਦਾ ਸ਼ੁਕਰ ਅਤੇ ਧੰਨਵਾਦ ਹੀ ਕਰਦੇ ਰਹੀਏ। ਸਾਡੇ ਹੋਠਾਂ ਤੋਂ ਹਮੇਸ਼ਾ ਤੁਹਾਡੇ ਨਾਮ ਦਾ ਸ਼ੁਕਰਾਨਾ ਨਿਕਲੇ ਪ੍ਰਭੂ ਜੀ। ਅਸੀਂ ਸ਼ੁਕਰ ਕਰਦੇ ਹੋਏ ਪਿਆਰੇ ਪ੍ਰਭੂ ਯਹੋਵਾ ਤੁਹਾਡੇ ਰਾਜ, ਤੁਹਾਡੀ ਕਿਰਪਾ 'ਚ ਵਧਦੇ ਚਲੇ ਜਾਈਏ। ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ, ਪ੍ਰੇਮ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਨਾਲ ਹੋਵੇ। ਐ ਮੇਰੇ ਜ਼ਿੰਦਾ ਖੁਦਾਵੰਦ, ਤੁਸੀਂ ਬਰਕਤ ਦੇਣ ਵਾਲੇ ਪਰਮੇਸ਼ਰ ਪ੍ਰਭੂ ਜੀ, ਤੁਹਾਡੀ ਕਿਰਪਾ ਸਦਾ ਦੀ ਹੈ ਮਹਾਨ ਖੁਦਾ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਸਾਡੇ ਸਾਰਿਆਂ ਦੇ ਨਾਲ ਹੋਵੇ ਮਹਾਨ ਪਰਮੇਸ਼ਰ ਪ੍ਰਭੂ ਜੀ। ਬਰਕਤ ਦੇਣਾ, ਆਸ਼ੀਸ਼ ਦੇਣਾ ਖੁਦਾਵੰਦ, ਆਪਣੇ ਰਹਿਮ, ਆਪਣੇ ਫਜ਼ਲ ਦੇ ਵਸੀਲੇ ਸਾਡੀ ਸੱਚੀ ਸਹਾਇਤਾ ਨੂੰ ਭੇਜਣਾ ਪ੍ਰਭੂ ਯਹੋਵਾ। ਐ ਮੇਰੇ ਜਿੰਦਾ ਖੁਦਾਵੰਦ ਪਿਆਰੇ ਪਰਮੇਸ਼ਰ, ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਨਾਲ ਠਹਿਰ ਜਾਵੇ ਪਿਆਰੇ ਪਰਮੇਸ਼ਰ ਪਿਤਾ। ਐ ਮੇਰੇ ਜਿੰਦਾ ਖੁਦਾਵੰਦ, ਅਸੀਂ ਹਮੇਸ਼ਾ ਤੁਹਾਡੇ ਰਾਜ, ਤੁਹਾਡੀ ਮਹਿਮਾ 'ਚ ਵਧਦੇ ਚਲੇ ਜਾਈਏ। ਹਮੇਸ਼ਾ ਸਾਨੂੰ ਤੁਹਾਡੇ ਸਵਰਗ ਰਾਜ ਦੀ ਤਲਾਸ਼ ਰਵੇ ਖੁਦਾ। ਅਸੀਂ ਹਮੇਸ਼ਾ ਚਾਹਤ ਰੱਖੀਏ ਉਸ ਉੱਪਰਲੀ ਧਰਤੀ ਦੀ ਖੁਦਾ ਅਤੇ ਉੱਪਰਲੇ ਪਾਣੀਆਂ ਦੀ ਖੁਦਾ, ਜੋ ਜੀਵਨ ਦਾ ਪਾਣੀ ਹੈ ਖੁਦਾ।
ਉਹ ਪਾਣੀ ਖੁਦਾ ਜੋ ਤੁਸੀਂ ਹੇਠਲੀ ਧਰਤੀ ਤੋਂ ਅਲੱਗ ਕਰਕੇ ਆਕਾਸ਼ ਵਿੱਚ ਰੱਖਿਆ ਖੁਦਾ, ਉਸ ਪਾਣੀ ਨੂੰ ਦੇਖੀਏ, ਤੁਹਾਡੀ ਮਹਿਮਾ ਨੂੰ ਦੇਖੀਏ, ਤੁਹਾਡੇ ਚਮਤਕਾਰ ਨੂੰ ਦੇਖੀਏ, ਤੁਹਾਨੂੰ ਮਿਲਣ ਦੇ ਲਈ ਅਤੇ ਜੀਵਨ ਦੇ ਮੁਕਟ ਨੂੰ ਲੈਣ ਦੇ ਲਈ, ਉਸ ਜੀਵਨ ਦੇ ਵ੍ਰਿਕਸ਼ ਤੋਂ ਅਧਿਕਾਰ ਦੇ ਨਾਲ ਖਾਣ ਦੇ ਲਈ ਅਸੀਂ ਹਮੇਸ਼ਾ ਹੀ ਮਿਹਨਤ ਕਰਦੇ ਰਹੀਏ ਖੁਦਾ। ਅਸੀਂ ਨਵੀਂ ਇਨਸਾਨੀਅਤ ਦੇ ਨਵੇਂ ਮਨੁੱਖ ਬਣੀਏ ਖੁਦਾ। ਸਾਡਾ ਚਾਲ ਚੱਲਣ ਰੋਜ਼ ਦਿਹਾੜੇ ਬਦਲਦਾ ਜਾਵੇ। ਅਸੀਂ ਸੱਚੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਉੱਤਮ ਅਤੇ ਸਾਮਰਥੀ ਭੇਟਾ ਲੈ ਕੇ ਪਹੁੰਚੀਏ। ਮਹਾਨ ਪਰਮੇਸ਼ਰ ਪਿਤਾ ਜੀ, ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਕਿਰਪਾ, ਦਇਆ, ਭਲਾਈ ਸਾਡੇ ਸਭ ਦੇ ਨਾਲ ਹੋਵੇ। ਅਸੀਂ ਸੱਚੇ ਤੇ ਜਿਉਂਦੇ ਪਰਮੇਸ਼ਰ ਦੇ ਹਜ਼ੂਰ ਸੱਚਮੁੱਚ ਉੱਤਮ ਅਤੇ ਸਾਮਰਥੀ ਬਣ ਜਾਈਏ ਖੁਦਾ। ਜੈਸੀ ਸਾਮਰਥ ਤੁਹਾਡੀ ਹੈ ਖੁਦਾ, ਅਸੀਂ ਉਸ ਮਸਹ ਨੂੰ, ਉਸ ਸਾਮਰਥ ਨੂੰ ਪਾਈਏ ਅਤੇ ਸੱਚਮੁੱਚ ਤੁਹਾਡੇ ਹਜ਼ੂਰ ਵਧੀਏ। ਜਿੰਨੇ ਵੀ ਭੈਣ ਭਾਈ ਲਗਾਤਾਰ ਵਚਨ ਪ੍ਰਾਰਥਨਾ ਵਿੱਚ, ਫਾਸਟਿੰਗ ਵਿੱਚ ਬਣੇ ਹੋਏ ਨੇ ਖੁਦਾ, ਹਰ ਇੱਕ ਨੂੰ ਫਾਸਟਿੰਗ ਦੇ ਵਿੱਚ ਮਜ਼ਬੂਤ ਕਰਨਾ। ਇਹਨਾਂ ਸਾਰਿਆਂ ਦੇ ਉੱਤੇ ਖੁਦਾਵੰਦ ਤੁਹਾਡੀ ਕਿਰਪਾ ਰੋਜ਼ ਦਿਹਾੜੇ ਹੁੰਦੀ ਰਹੇ। ਜੋ ਭੈਣ ਭਾਈ ਲਗਾਤਾਰ ਇਹਨਾਂ ਵਚਨ ਪ੍ਰਾਰਥਨਾ ਨੂੰ ਲੋਕਾਂ ਤੱਕ ਭੇਜਦੇ ਨੇ ਖੁਦਾ, ਇਹਨਾਂ ਦੇ ਹੱਥ ਮੁਬਾਰਕ ਹੋ ਜਾਣ, ਜੋ ਤੁਹਾਡੇ ਸੁਸਮਾਚਾਰ ਨੂੰ ਫੈਲਾਉਂਦੇ ਨੇ ਪ੍ਰਭੂ ਜੀ, ਜੋ ਆਪਣੇ ਦਾਨ, ਆਪਣੀ ਆਫਰਿੰਗ ਤੁਹਾਡੇ ਹਜ਼ੂਰ ਭੇਜਦੇ ਨੇ ਖੁਦਾ, ਉਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਬਰਕਤ ਤੇ ਆਸ਼ੀਸ਼ ਦੇਣਾ, ਕਾਰੋਬਾਰਾਂ 'ਚ ਵਾਧਾ ਕਰਨਾ, ਚੰਗੀ ਸਿਹਤ ਤੰਦਰੁਸਤੀ ਦੇਣਾ ਖੁਦਾ। ਪ੍ਰਾਰਥਨਾ ਕਰਦੇ ਪਿਆਰੇ ਖੁਦਾ ਉਹਨਾਂ ਸਾਰਿਆਂ ਦੇ ਲਈ ਜਿਨ੍ਹਾਂ ਨੇ ਆਪਣੇ ਨਾਮ ਤੁਹਾਡੇ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਸੋਨੀ ਲਈ ਪਿਤਾ ਪਰਮੇਸ਼ਰ, ਇਸ ਭੈਣ ਨੂੰ ਬੇਬੀ ਬੁਆਏ ਦੇ ਨਾਲ ਬਲੈਸ ਕਰੋ ਖੁਦਾ, ਗਰਭ ਦੇ ਫਲ ਦੇ ਨਾਲ ਬਰਕਤ ਦਿਓ ਪ੍ਰਭੂ ਜੀ। ਮਨਪ੍ਰੀਤ ਕੌਰ ਲਈ ਦੁਆ ਕਰਦੇ ਹਾਂ, ਸਰੀਰਕ ਰੋਗ ਬਿਮਾਰੀਆਂ ਤੋਂ ਆਜ਼ਾਦ ਕਰਨਾ, ਚੰਗੀ ਸਿਹਤ ਤੰਦਰੁਸਤੀ ਦੇਣਾ ਪਿਆਰੇ ਖੁਦਾਵੰਦ। ਮਨੀਸ਼ਾ ਲਈ ਦੁਆ ਕਰਦੇ ਹਾਂ, ਇਸ਼ਮਾਨ ਲਈ ਦੁਆ ਕਰਦੇ ਖੁਦਾਵੰਦ, ਇਸ ਬੱਚੇ ਨੂੰ ਕੰਪੀਟੀਸ਼ਨ ਵਿੱਚ ਵਿਨਿੰਗ ਹੋਣ 'ਚ ਇਹਨਾਂ ਦੀ ਮਦਦ ਕਰਨਾ। ਜਿਸ ਤਰ੍ਹਾਂ ਤੁਸੀਂ ਪਹਿਲਾਂ ਅਦਭੁਤ ਗਵਾਹੀ ਨਾਲ ਬਲੈਸ ਕੀਤਾ, ਫਿਰ ਤੋਂ ਇਸ ਬੱਚੇ ਦੀ ਜ਼ਿੰਦਗੀ 'ਚ ਅਦਭੁਤ ਗਵਾਹੀ ਨੂੰ ਦੇਣਾ ਪਿਆਰੇ ਖੁਦਾਵੰਦ। ਦੁਆ ਕਰਦੇ ਪਿਤਾ ਪਰਮੇਸ਼ਰ ਤੁਹਾਡੀ ਬੇਟੀ ਮਨਪ੍ਰੀਤ ਅਤੇ ਉਹਨਾਂ ਦੇ ਬੇਟੇ ਲਈ ਪਿਤਾ ਪਰਮੇਸ਼ਰ, ਜੋ ਵੀ ਉਸ ਬੱਚੇ ਨੂੰ ਰਾਤ ਦੇ ਸਮੇਂ ਸੁਪਨਿਆਂ ਦੇ ਵਿੱਚ ਸੱਪ ਦਿਖਾਈ ਦਿੰਦੇ ਨੇ ਖੁਦਾ, ਰਾਤ ਦੇ ਸਮੇਂ ਹੋਣ ਵਾਲੀ ਸਾਰੀ ਪਰੇਸ਼ਾਨੀ ਤੋਂ ਆਜ਼ਾਦ ਕਰਨਾ, ਬੁਰੇ ਸੁਪਨਿਆਂ ਤੋਂ ਆਜ਼ਾਦ ਕਰਨਾ ਖੁਦਾਵੰਦ। ਸਾਹਿਲ ਲਈ ਦੁਆ ਕਰਦੇ ਖੁਦਾਵੰਦ, ਕਾਰੋਬਾਰਾਂ ਵਿੱਚ ਵਾਧਾ ਕਰਨਾ ਖੁਦਾਵੰਦ, ਕਾਰੋਬਾਰ ਦੀਆਂ ਰੁਕਾਵਟਾਂ ਨੂੰ ਦੂਰ ਕਰਨਾ ਪਿਆਰੇ ਪਰਮੇਸ਼ਰ ਪਿਤਾ। ਜਸਵੀਰ ਕੌਰ ਲਈ ਦੁਆ ਕਰਦੇ ਖੁਦਾਵੰਦ, ਨਵੇਂ ਕਾਰੋਬਾਰ ਨਾਲ ਬਲੈਸ ਕਰੋ ਖੁਦਾ, ਇਹਨਾਂ ਦੀ ਜੌਬ ਲੱਗਣ 'ਚ ਇਹਨਾਂ ਦੀ ਮਦਦ ਕਰੋ। ਮਨਿੰਦਰ ਲਈ ਦੁਆ ਕਰਦੇ ਖੁਦਾ, ਇਹਨਾਂ ਨੂੰ ਸਪਿਰਚੁਅਲੀ ਗਰੋਥ ਕਰੋ ਪਿਤਾ ਪਰਮੇਸ਼ਰ, ਹਰ ਤਰ੍ਹਾਂ ਦੇ ਈਵਲ ਅਟੈਕ ਤੋਂ ਆਜ਼ਾਦ ਕਰੋ ਪ੍ਰਭੂ ਜੀ। ਹਸਬੈਂਡ ਵਾਈਫ 'ਚ ਆਪਸੀ ਪਿਆਰ ਮਿਲਵਰਤਨ ਹੋਵੇ, ਹਰ ਇੱਕ ਲੜਾਈ ਕਲੇਸ਼ ਗੁੱਸੇ ਤੋਂ ਇਹਨਾਂ ਨੂੰ ਫ੍ਰੀ ਕਰੋ। ਸੁਪ੍ਰੀਤ ਲਈ ਦੁਆ ਕਰਦੇ ਖੁਦਾ, ਇਸ ਬੱਚੇ ਨੂੰ ਗਿਆਨ ਬੁੱਧ ਸਮਝ ਦੇਣਾ, ਪੜ੍ਹਨ ਲਿਖਣ 'ਚ ਮਦਦ ਸਹਾਇਤਾ ਅਗਵਾਈ ਕਰਨਾ, ਆਤਮਿਕ ਜੀਵਨ ਵਿੱਚ ਉੱਨਤੀ ਦੇਣਾ। ਤਰਨ ਲਈ ਦੁਆ ਕਰਦੇ ਖੁਦਾ, ਜੋ ਉਹਨਾਂ ਨੂੰ ਬੁਖਾਰ ਹੈ ਖੁਦਾਵੰਦ, ਸਾਰੇ ਹੀ ਦੁੱਖ ਰੋਗ ਬੁਖਾਰ ਬਿਮਾਰੀ ਪਰੇਸ਼ਾਨੀ ਯੀਸ਼ੂ ਨਾਮ 'ਚ ਦੂਰ ਕੀਤੀ ਜਾਵੇ ਪਿਆਰੇ ਖੁਦਾਵੰਦ। ਦੁਆ ਕਰਦੇ ਪਿਆਰੇ ਪ੍ਰਭੂ ਜੀ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਖੁਦਾ, ਇਹ ਕੋਈ ਆਮ ਜਲ ਤੇਲ ਨਹੀਂ ਹੈ ਮਹਾਨ ਖੁਦਾ, ਅੱਜ ਤੋਂ ਇਹ ਸ਼ਿਫਾ ਛੁਟਕਾਰਾ ਤੇ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪ੍ਰਭੂ ਜੀ। ਅੱਜ ਤੋਂ ਇਹ ਜ਼ਿੰਦਾ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ ਸ਼ੁੱਧ ਆਜ਼ਾਦ ਹੋ ਜਾਵੇ, ਸਾਰੇ ਹੀ ਰੋਗ ਬਿਮਾਰੀਆਂ ਨਾਸ਼ ਭਸਮ ਖਤਮ ਹੋ ਜਾਣ ਖੁਦਾਵੰਦ। ਚੰਗੀ ਸਿਹਤ ਤੰਦਰੁਸਤੀ ਦਿਓ ਪਿਤਾ ਜੀ, ਸਾਰੀਆਂ ਰੁਕਾਵਟਾਂ ਸਾਰੇ ਬੰਧਨਾਂ ਨੂੰ ਦੂਰ ਕਰਦੇ ਖੁਦਾਵੰਦ। ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।